ਮੁੱਦੇ ਦੀ ਗੱਲ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਰਿੰਦਰ ਡੱਲਾ। ਸ਼ਾਹਕੋਟ ਦੇ ਨਾਲ ਨਾਲ ਅੱਜ ਅਸੀਂ ਇੱਕ ਨਵੇਂ ਵਿਸ਼ੇ ਤੇ ਵੀ ਗੱਲ ਕਰਾਂਗੇ। ਕਾਂਗਰਸ ਸਰਕਾਰ ਦੇ 14 ਮਹੀਨੇ ਪੂਰੇ ਹੋਏ ਨੇ ਔਰ ਭਾਰਤੀ ਜਨਤਾ ਪਾਰਟੀ ਨੇ ਚੰਡੀਗੜ੍ਹ ਦੇ ਵਿੱਚ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ Captain Amrinder Singh ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਹੈ। ਉਂਝ ਤਾਂ 22 ਮਈ ਨੂੰ ਅਰੂਸਾ ਆਲਮ ਦਾ ਜਨਮ ਦਿਨ ਸੀ ਔਰ ਇਲਜ਼ਾਮ ਇਹ ਲੱਗੇ ਨੇ ਕਿ Captain Amrinder Singh ਪਹਾੜਾਂ ਦੇ ਵਿੱਚ ਨੇ, ਜਨਮ ਦਿਨ ਮਨਾਉਂਦੇ ਰਹੇ ਨੇ ਤੇ Punjab 'ਚ ਬੀਤੇ 2 ਦਿਨਾਂ ਤੋਂ 4 ਕਿਸਾਨਾਂ ਨੇ ਖੁਦਕੁਸ਼ੀਆਂ ਕੀਤੀਆਂ ਨੇ। ਭਾਜਪਾ ਦੇ ਪ੍ਰਧਾਨ ਨੇ ਵੀ Captain Amrinder Singh ਦੇ Punjab ਦੇ ਇਸ ਮਾਹੌਲ ਵਿੱਚ ਅਜਿਹੇ ਸਮਾਗਮਾਂ ਦਾ ਵਿਰੋਧ ਕੀਤਾ। ਹਾਲਾਂਕਿ ਬਹੁਤ ਖੁੱਲ੍ਹੀ ਸੋਚ ਵਾਲੇ ਲੋਕ ਹਰ ਕਿਸੇ ਨੂੰ ਨਿੱਜੀ ਜ਼ਿੰਦਗੀ ਜਿਉਣ ਦੀ ਆਜ਼ਾਦੀ ਦਿੰਦੇ ਨੇ ਕਿ ਉਹ ਆਪਣੀ ਮਰਜ਼ੀ ਨਾਲ ਆਪਣੇ ਕਿਸੇ ਵੀ ਨਿੱਜੀ ਸਮਾਗਮਾਂ 'ਚ ਸ਼ਮੂਲੀਅਤ ਕਰ ਸਕਦੇ ਨੇ, ਪਰ ਜਿਹੜੀ ਸਿਆਸਤ ਹੈ ਉਹ ਹਮੇਸ਼ਾ ਹੀ ਹੁੰਦੀ ਹੈ, Punjab ਦੇ ਵਿੱਚ ਇਹ ਰਿਵਾਜ਼ ਹੈ। ਅਰੂਸਾ ਆਲਮ ਹਮੇਸ਼ਾ Punjab ਦੀ ਸਿਆਸਤ 'ਚ ਇੱਕ ਵੱਡਾ ਮੁੱਦਾ ਰਹੀ ਹੈ, ਚੋਣਾਂ ਤੋਂ ਪਹਿਲਾਂ ਵੀ ਔਰ ਚੋਣਾਂ ਤੋਂ ਬਾਅਦ ਵੀ। Sukhpal Khaira ਨੇ ਵੀ ਕਈ ਵਾਰੀ ਅਰੂਸਾ ਆਲਮ ਦਾ ਮਸਲਾ ਚੱਕਿਆ। ਬੀਜੇਪੀ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਬੀਜੇਪੀ ਨੇ ਕਈ ਵੱਡੇ ਸਵਾਲ ਲਾਏ ਨੇ। ਉਹਨਾਂ ਦਾ ਇਹ ਕਹਿਣਾ ਹੈ ਕਿ Captain Amrinder Singh Punjab ਦੀ ਸੱਤਾ ਨੂੰ ਸਹੀ ਤਰੀਕੇ ਨਾਲ ਅੱਗੇ ਵਧਾਉਣ ਦੇ ਲਈ ਜ਼ਿਆਦਾ ਯਤਨ ਨਹੀਂ ਕਰ ਰਹੇ, ਸੋ ਉਹ ਘੱਟ ਸਰਗਰਮ ਨੇ, ਇਹ ਕਹਿਣਾ ਬੀਜੇਪੀ ਦਾ। ਔਰ ਬੀਜੇਪੀ ਨੇ ਕਈ ਸਵਾਲ ਖੜੇ ਕੀਤੇ ਹੈ, ਉਹਨਾਂ ਸਾਰੇ ਸਵਾਲਾਂ ਤੇ ਗੱਲ ਕਰਾਂਗੇ। ਪਹਿਲਾਂ ਸੁਣ ਲਈਏ ਮੋਟਾ-ਮੋਟਾ ਇਲਜ਼ਾਮ ਬੀਜੇਪੀ ਦਾ ਅੱਜ ਆਇਆ ਕੀ ਹੈ Captain Amrinder Singh ਤੇ ਚੰਡੀਗੜ੍ਹ 'ਚ ਜਿਹੜੀ ਪ੍ਰੈਸ ਕਾਨਫਰੰਸ ਹੋਈ ਹੈ।
ਵੈਸੇ ਤਾਂ ਹਰ ਮਹੀਨੇ Punjab ਸਰਕਾਰ ਦੇ ਉਹ ਕੰਮ ਜਿਹੜੇ ਨਿੰਦਣਯੋਗ ਹੁੰਦੇ ਨੇ, ਅਸੀਂ ਉਹਦੀ ਨਿੰਦਾ ਕਰਦੇ ਹਾਂ ਔਰ ਜਿਹਦੀ ਸ਼ਲਾਘਾ ਕਰਨੀ ਹੁੰਦੀ ਹੈ, ਉਹਦੀ ਸ਼ਲਾਘਾ ਕਰਦੇ ਹਾਂ। ਲੇਕਿਨ ਇਸ ਵਾਰ ਉਹ ਹੋਇਆ ਜਿਹੜਾ Punjab ਦੇ ਇਤਿਹਾਸ 'ਚ ਕਦੀ ਨਹੀਂ ਹੋਇਆ। ਪਹਿਲਾ ਥਾਣਿਆਂ ਦਾ ਕਾਂਗਰਸੀਕਰਨ ਔਰ ਦੂਸਰਾ ਜਿਹੜੀ ਸਾਡੀ ਨਦੀਆਂ ਦਾ ਦੂਸ਼ਿਤ ਹੋਣਾ, ਪਾਣੀ ਜਿਹੜਾ ਹੈ ਪੀਣ ਦੇ ਕਾਬਿਲ ਨਾ ਰਹਿਣਾ ਔਰ ਜੀਵ ਜੰਤੂਆਂ ਦਾ ਮਰ ਜਾਣਾ। ਇਹ ਅੱਜ ਤੱਕ Punjab ਦੇ ਇਤਿਹਾਸ 'ਚ ਨਹੀਂ ਹੋਇਆ ਸੀਗਾ। ਦੇਖੋ, ਗੱਲ ਇਹ ਹੈ, ਜਿਸ ਤਰੀਕੇ ਪੂਰੇ Punjab ਦੇ ਅੰਦਰ ਨਦੀਆਂ ਦਾ ਪਾਣੀ ਦੂਸ਼ਿਤ ਹੋ ਗਿਆ, ਕਾਲਾ ਹੋ ਗਿਆ, ਪੀਣਾ ਤਾਂ ਦੂਰ ਔਰ ਨਹਾਉਣ ਦੇ ਕਾਬਿਲ ਵੀ ਨਹੀਂ ਰਿਹਾ, ਉਹਦੇ ਤੇ ਜੀਵ ਜੰਤੂ ਮਰ ਗਏ ਨੇ। ਔਰ ਜਿਸ ਤਰ੍ਹਾਂ ਉਹਦੇ ਉੱਪਰ ਵਨ ਵਿਭਾਗ ਥਾਣੇ ਦੇ ਅੰਦਰ FIR ਦਰਜ ਕਰਵਾਉਣ ਜਾਂਦਾ ਹੈ ਔਰ ਥਾਣਾ FIR ਦਰਜ ਨਹੀਂ ਕਰਦਾ ਔਰ ਉਸ ਤੋਂ ਬਾਅਦ ਵਨ ਵਿਭਾਗ ਨੂੰ ਕੋਰਟ 'ਚ ਜਾ ਕੇ ਪਰਚਾ ਦਾਖਲ ਕਰਾਉਣਾ ਪੈਂਦਾ ਹੈ। ਇਹ ਗੱਲ ਸਾਫ਼ ਔਰ ਸਪਸ਼ਟ ਹੈ ਕਿ ਥਾਣੇ ਦੇ ਅੰਦਰ ਕਾਂਗਰਸੀਆਂ ਦੇ ਖਿਲਾਫ ਪਰਚਾ ਦਰਜ ਨਹੀਂ ਹੋ ਸਕਦਾ।
ਸੋ ਵਿਨੀਤ ਜੋਸ਼ੀ, ਬਹੁਤ ਵੱਡੇ ਵੱਡੇ ਇਲਜ਼ਾਮ ਵਿਨੀਤ ਜੋਸ਼ੀ ਨੇ ਲਾਏ ਨੇ। ਅਕਾਲੀ ਦਲ ਦੀ ਸਰਕਾਰ 'ਚ ਬੀਜੇਪੀ ਵੱਲੋਂ ਅਸਿਸਟੈਂਟ ਮੀਡੀਆ ਐਡਵਾਈਜ਼ਰ ਰਹੇ ਨੇ ਵਿਨੀਤ ਜੋਸ਼ੀ। ਸੋ ਬਹੁਤ ਤਿੱਖੀਆਂ ਗੱਲਾਂ ਇਹਨਾਂ ਨੇ ਕੀਤੀਆਂ ਨੇ, ਕਈ ਅੰਕੜੇ ਵੀ ਲੈ ਕੇ ਆਏ ਨੇ। ਵੱਡੀ ਵੱਡੀ ਗੱਲ ਜਿਹੜੀ ਕੀਤੀ ਹੈ ਕਿ 482 ਕਿਸਾਨਾਂ ਨੇ Punjab ਦਿਆਂ ਨੇ ਆਤਮ ਹੱਤਿਆ ਕੀਤੀ ਹੈ ਔਰ Captain Amrinder Singh ਕਰਜ਼ਾ ਮਾਫੀ ਦਾ ਦਾਅਵਾ ਕਰਦੇ ਨੇ ਸਹਿਕਾਰੀ ਬੈਂਕਾਂ ਦੇ ਜ਼ਰੀਏ, ਪਰ ਸਮੁੱਚੇ ਤੌਰ ਤੇ Captain Amrinder Singh ਕਿਸਾਨ ਮਸਲਿਆਂ ਨੂੰ ਸੁਲਝਾਉਣ ਦੇ ਵਿੱਚ ਨਾਕਾਮ ਰਹੇ ਨੇ। ਔਰ ਇਹਦੇ ਨਾਲ ਨਾਲ ਬੀਜੇਪੀ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਅਕਾਲੀ ਬੀਜੇਪੀ ਤੋਂ ਇਲਾਵਾ Punjab 'ਚ ਵਿਰੋਧੀ ਧਿਰ ਦੀ ਭੂਮਿਕਾ ਕੋਈ ਵੀ ਅਦਾ ਨਹੀਂ ਕਰ ਰਿਹਾ, ਜਦਕਿ ਆਮ ਆਦਮੀ ਪਾਰਟੀ ਕੋਲੇ Punjab ਦਾ ਵਿਰੋਧੀ ਧਿਰ ਹੈ ਔਰ Sukhpal Khaira ਆਏ ਦਿਨ ਬਿਆਨ ਦਿੰਦੇ ਨੇ। ਮੇਰੇ ਨਾਲ ਦੋ ਮਾਹਰ ਮਹਿਮਾਨ ਮੌਜੂਦ ਨੇ ਇਸ ਵਕਤ, ਤੁਹਾਡੀ ਮੁਲਾਕਾਤ ਕਰਾ ਦਈਏ ਤੇ ਫਿਰ ਇਸ ਚਰਚਾ ਨੂੰ ਵੀ ਅੱਗੇ ਵਧਾਵਾਂਗੇ। ਮੇਰੇ ਨਾਲ ਮੌਜੂਦ ਨੇ ਆਮ ਆਦਮੀ ਪਾਰਟੀ ਤੋਂ ਜਗਦੀਪ Singh ਘੁੰਮਣ ਜੀ। ਜਗਦੀਪ Singh ਘੁੰਮਣ ਆਮ ਆਦਮੀ ਪਾਰਟੀ 'ਚ ਪਿਛਲੇ ਕਾਫੀ ਸਮੇਂ ਤੋਂ ਸਰਗਰਮ ਨੇ ਔਰ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਵੀ ਹੱਥ ਇਹਨਾਂ ਨੇ ਅਜ਼ਮਾਇਆ ਸੀ। ਇਸ ਦੇ ਨਾਲ ਜਥੇਦਾਰ ਕੁਲਦੀਪ Singh ਖਾਲਸਾ, ਇਹ ਸ਼੍ਰੋਮਣੀ ਅਕਾਲੀ ਦਲ ਦੇ ਵਰਕਿੰਗ ਕਮੇਟੀ ਦੇ ਮੈਂਬਰ ਨੇ ਔਰ ਜ਼ਿਲ੍ਹਾ ਪ੍ਰਧਾਨ ਵੀ ਨੇ ਐਸਸੀ ਵਿੰਗ ਦੇ। ਸੋ ਕਈ ਅਹਿਮ ਸਵਾਲਾਂ ਤੇ ਇਹਨਾਂ ਨਾਲ ਵੀ ਗੱਲ ਕਰਾਂਗੇ। ਜਥੇਦਾਰ ਸਾਹਿਬ ਦਾ ਵੀ ਬਹੁਤ ਬਹੁਤ ਸਵਾਗਤ ਹੈ। ਘੁੰਮਣ ਸਾਹਿਬ, ਜਿਹੜਾ ਵੱਡਾ ਸਵਾਲ ਖੜਾ ਹੋ ਗਿਆ, ਵਿਰੋਧੀ ਧਿਰ 'ਚ ਤੁਸੀਂ ਵੀ ਹੋ, ਅਕਾਲੀ ਦਲ ਵੀ ਹੈ, ਬੀਜੇਪੀ ਵੀ ਹੈ, ਕਾਂਗਰਸ ਦਾ ਨੁਮਾਇੰਦਾ ਅੱਜ ਸਾਡੇ ਕੋਲੇ ਨਹੀਂ ਹੈ, ਕਾਂਗਰਸ ਦਾ ਨੁਮਾਇੰਦਾ ਘੱਟ ਆਉਂਦਾ ਜਦੋਂ ਵੀ ਸੱਦਾ ਮਾਰਦੇ ਹਾਂ।
ਜੀ।
ਬੀਜੇਪੀ ਦੇ ਨੁਮਾਇੰਦੇ ਨੇ ਪ੍ਰੈਸ ਕਾਨਫਰੰਸ ਕੀਤੀ, ਅਸੀਂ ਚਰਚਾ 'ਚ ਸ਼ਾਮਲ ਕਰ ਲਿਆ। ਹੁਣ ਵੱਡਾ ਵਿਰੋਧੀ ਧਿਰ ਕੌਣ ਹੈ Punjab 'ਚ ਤੁਹਾਡੀ ਨਜ਼ਰ 'ਚ? ਬੀਜੇਪੀ ਵਿਰੋਧੀ ਧਿਰ ਦੀ ਭੂਮਿਕਾ ਅਦਾ ਕਰ ਰਹੀ ਹੈ, ਅਕਾਲੀ ਦਲ ਅਦਾ ਕਰ ਰਿਹਾ ਹੈ ਜਾਂ ਬੀਜੇਪੀ ਅਦਾ ਕਰ ਰਹੀ ਹੈ?
ਨਾ ਜੀ, ਬੀਜੇਪੀ ਕਰ ਰਹੀ ਆ। ਪਹਿਲਾਂ ਤਾਂ ਸਭ ਤੋਂ ਤੁਹਾਨੂੰ ਦੱਸਦਾ, ਇਹ ਗੱਲਾਂ ਕਹਿਣ ਦੀਆਂ ਹੀ ਹੈਗੀਆਂ। Punjab ਦਾ ਵਿਰੋਧੀ ਧਿਰ ਜੋ ਵਿਰੋਧੀ ਐਨ ਬਿਲਕੁਲ ਸਹੀ ਤਰੀਕੇ ਨਾਲ ਨਿਭਾ ਰਿਹਾ, ਉਹ Sukhpal Singh ਜੀ Khaira ਤੇ ਆਮ ਆਦਮੀ ਪਾਰਟੀ ਬੜੇ ਅੱਛੇ ਸੁਚੱਜੇ ਢੰਗ ਨਾਲ ਨਿਭਾ ਰਹੇ ਆ। ਤੇ ਇਹ ਤਾਂ ਵੈਸੇ ਕਹਿਣ ਦੀ ਲੋੜ ਹੀ ਨਹੀਂ, ਦੱਸਣ ਦੀ ਲੋੜ ਹੀ ਨਹੀਂ ਹੈਗੀ ਵੀ ਕੌਣ ਨਿਭਾ ਰਿਹਾ, ਕੌਣ ਨਹੀਂ ਨਿਭਾ ਰਿਹਾ। ਤੇ
ਸਵਾਲ ਇਸ ਲਈ ਪੁੱਛਣਾ ਬਣਦਾ ਹੈ ਕਿ ਆਮ ਤੌਰ ਤੇ ਇਹ ਮੰਨਿਆ ਜਾਂਦਾ ਹੈ ਕਿ ਜੇ ਵਿਰੋਧੀ ਧਿਰਾਂ ਇਕੱਠੀਆਂ ਹੋਣ ਤੇ ਸਰਕਾਰ ਨੂੰ ਘੇਰਾ ਪਾ ਸਕਦੀਆਂ ਨੇ, ਪਰ ਨਾ ਅਕਾਲੀ ਦਲ, ਨਾ ਬੀਜੇਪੀ, ਨਾ ਆਮ ਆਦਮੀ ਪਾਰਟੀ। Captain Amrinder ਕਿਸੇ ਤੋਂ ਘਿਰਦੇ ਕਦੀ ਨਜ਼ਰ ਨਹੀਂ ਆਉਂਦੇ। ਖਾਲਸਾ ਸਾਹਿਬ, ਵਿਰੋਧੀ ਧਿਰ ਦੀ ਭੂਮਿਕਾ ਤੁਸੀਂ ਕਿਵੇਂ ਵੇਖਦੇ ਹੋ Punjab 'ਚ?
ਸਭ ਤੋਂ ਪਹਿਲਾਂ ਤਾਂ ਡੱਲਾ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਤੁਸੀਂ ਸਾਨੂੰ ਬੁਲਾਇਆ, ਤੁਹਾਡੇ ਚੈਨਲ ਨੂੰ ਵਧਾਈ ਦੇਣਾ। ਦੂਸਰੀ ਬੇਨਤੀ, ਜਿਵੇਂ ਵਿਰੋਧੀ ਧਿਰ ਦੀ ਆਪਾਂ ਜੇ ਗੱਲ ਕਰੀਏ ਤੇ ਵਿਰੋਧੀ ਧਿਰ ਮੈਂ ਸਮਝਦਾ ਕਿ ਜੇ MLA ਚੁਣ ਕੇ ਜਾਂ ਵਿਰੋਧੀ ਧਿਰ ਬਣ ਗਈ ਤੇ ਉਹ ਵਿਰੋਧੀ ਧਿਰ ਨਹੀਂ ਗਿਣੀ ਜਾਂਦੀ। ਵਿਰੋਧੀ ਧਿਰ ਉਹ ਹੈ ਜਿਹੜੀ ਸੜਕਾਂ 'ਤੇ ਆਈ।
ਜੀ।
ਵਿਰੋਧੀ ਧਿਰ ਉਹ ਹੈ ਜਿਹਨੇ ਲੋਕਾਂ ਨੂੰ ਸਰਕਾਰ ਦੇ ਜਿਹੜੇ ਮੁੱਦੇ ਨੇ, ਜੋ ਸਰਕਾਰ ਨੇ ਲੋਕਾਂ ਦੇ ਖਿਲਾਫ ਕਾਰਵਾਈਆਂ ਕੀਤੀਆਂ, ਉਹਨਾਂ ਨੂੰ ਲੋਕਾਂ ਦੇ ਸਾਹਮਣੇ ਲਿਆ ਕੇ ਤੇ ਲੋਕਾਂ ਨੂੰ ਜੋੜਿਆ, ਉਹਨੂੰ ਆਪਾਂ ਵਿਰੋਧੀ ਧਿਰ ਕਹਿੰਦੇ।
ਜੀ।
ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਆਵਾਜ਼ ਆ, ਉਹ ਜਦੋਂ ਤੋਂ Captain Amrinder Singh ਜੀ ਮੁੱਖ ਮੰਤਰੀ ਬਣੇ ਨੇ, ਉਦੋਂ ਤੋਂ ਹੀ ਮਾਨਯੋਗ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ Sukhbir Singh ਜੀ Badal ਤੇ ਉਹਨਾਂ ਦੀ ਸਮੁੱਚੀ ਟੀਮ, ਉਹਨਾਂ ਨੇ Punjab ਦੇ ਵਿੱਚ ਦਿਨ ਰਾਤ ਇੱਕ ਕਰਕੇ ਉਹਨਾਂ ਦੀਆਂ ਜਿੰਨੀਆਂ ਵੀ ਉਹਨਾਂ ਨੇ ਵਧੀਕੀਆਂ ਕੀਤੀਆਂ ਜਾਂ ਉਹਨਾਂ ਨੇ ਕੋਈ ਲੋਕਾਂ ਨਾਲ ਵਾਅਦੇ ਕੀਤੇ ਜਿਹੜੇ ਪੂਰੇ ਨਹੀਂ ਕੀਤੇ, ਉਹਦੀ ਪੂਰੇ ਜ਼ੋਰ ਸ਼ੋਰ ਨਾਲ ਆਵਾਜ਼ ਉਠਾਈ ਹੈ। ਇਹੀ ਕਾਰਨ ਹੈ ਕਿ ਅੱਜ ਜਿਹੜੀਆਂ ਵਿਰੋਧੀ ਪਾਰਟੀ ਹੈ ਉਹਦੇ ਸਾਰੇ ਆਗੂ, ਤਕਰੀਬਨ ਬਹੁਤ ਸਾਰੇ ਆਗੂ ਪਠਾਨਕੋਟ ਤੋਂ ਆ ਗਏ ਨੇ, ਗੁਰਦਾਸਪੁਰ ਤੋਂ ਆ ਗਏ ਨੇ, ਦੀਨਾਨਗਰ ਤੋਂ ਆ ਗਏ ਨੇ, ਜਲੰਧਰ ਤੋਂ ਆ ਗਏ ਨੇ, ਆਦਮਪੁਰ ਤੋਂ ਆ ਗਏ ਨੇ। ਜਿਹੜੇ ਵੱਡੇ ਵੱਡੇ ਆਗੂ ਨੇ, ਭਾਵੇਂ ਉਹ ਕਾਂਗਰਸ ਦੇ ਨੇ ਤੇ ਭਾਵੇਂ ਉਹ ਆਮ ਆਦਮੀ ਪਾਰਟੀ ਦੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ।
ਚਲੋ, ਬਹੁਤ ਸਾਰੇ ਲੋਕ ਆਮ ਆਦਮੀ ਪਾਰਟੀ ਦੇ ਸ਼ਾਮਲ ਹੋ ਰਹੇ ਨੇ, ਪਰ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਇਹ ਇਹਨਾਂ ਪਾਰਟੀਆਂ 'ਚੋਂ ਹੀ ਗਏ ਸੀ, ਇਸ ਕਰਕੇ ਉਹ ਸਾਡੀ ਪਾਰਟੀ ਨੂੰ ਨਹੀਂ ਛੱਡ ਰਹੇ, ਉਹ ਆਪਣੀਆਂ ਆਪਣੀਆਂ ਪਾਰਟੀਆਂ 'ਚ ਵਾਪਸ ਆ ਰਹੇ ਨੇ। ਚਲੋ, ਅੱਜ ਵਿਸ਼ਾ ਉਹ ਨਹੀਂ ਹੈ। ਸਭ ਤੋਂ ਪਹਿਲਾਂ ਥੋੜੀ ਟਿੱਪਣੀ ਲੈਣਾ ਚਾਹੂੰਗਾ ਘੁੰਮਣ ਸਾਹਿਬ, ਜਿਹੜੀ ਗੱਲਾਂ ਅੱਜ ਬੀਜੇਪੀ ਨੇ ਕੀਤੀਆਂ ਨੇ, ਆਮ ਆਦਮੀ ਪਾਰਟੀ ਕਿੰਨੀ ਕੁ ਸਹਿਮਤ ਹੈ? ਜਿਹੜੇ ਇਲਜ਼ਾਮ ਆਏ ਨੇ ਵੱਡੇ ਵੱਡੇ ਕਿ ਕਾਂਗਰਸ ਨੇ ਕਿਸਾਨਾਂ ਦੇ ਮਸਲੇ ਤੇ ਕੁਝ ਨਹੀਂ ਕੀਤਾ, 482 ਕਿਸਾਨਾਂ ਦਾ ਅੰਕੜਾ ਵੀ ਦਿੱਤਾ ਹੈ ਕਿ ਜਦੋਂ ਦੀ ਕਾਂਗਰਸ ਦੀ ਸਰਕਾਰ ਬਣੀ ਹੈ 482 ਕਿਸਾਨਾਂ ਦੀ ਮੌਤ ਹੋਈ ਹੈ। ਵਿਰੋਧੀ ਧਿਰ 'ਚ ਹੁੰਦੇ ਹੋਏ ਕਿਉਂ ਨਹੀਂ ਆਮ ਆਦਮੀ ਪਾਰਟੀ ਜਾਂ ਅਕਾਲੀ ਦਲ ਜਾਂ ਬੀਜੇਪੀ ਸਾਰੇ ਮਿਲ ਕੇ ਸਰਕਾਰ ਨੂੰ ਸਮਝਾ ਸਕੇ ਕਿ ਕਿਸਾਨ ਖੁਦਕੁਸ਼ੀਆਂ ਰੋਕਣ ਲਈ ਅਸੀਂ ਕੁਝ ਨਾ ਕੁਝ ਕਰੀਏ? ਕੋਈ 14 ਮਹੀਨੇ ਹੋ ਗਏ ਨੇ, ਕੋਈ ਕਿਸਾਨਾਂ ਦੇ ਮਸਲੇ ਤੇ Punjab ਤੇ ਸੈਸ਼ਨ ਨਹੀਂ ਸੱਦਿਆ ਜਾ ਸਕਿਆ। ਕਿ ਇਹ ਵਿਰੋਧੀ ਧਿਰਾਂ ਦੀ ਵੀ ਨਾਕਾਮਯਾਬੀ ਹੈ?
ਹਾਂਜੀ ਡੱਲਾ ਸਾਹਿਬ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਪਹਿਲੀ ਗੱਲ ਤਾਂ ਸਾਡਾ ਹੁਣ ਜਿਹੜਾ ਲਾਸਟ ਅਖੀਰਲੀ ਪਾਕਟ 'ਚੋਂ ਅਸੀਂ ਪਾਣੀ ਵਰਤ ਰਹੇ ਹਾਂ, ਇਹ ਖਤਮ ਹੋ ਗਿਆ। ਇੱਥੇ ਜੇ ਆਪਾਂ ਪਾਣੀ ਟੋਭੇ ਵੀ ਲਾ ਦਈਏ ਤਾਂ ਵੀ ਉੱਥੇ ਤੱਕ ਪਾਣੀ ਪਹੁੰਚਣਾ ਔਖਾ ਵਾ। ਅਤੇ ਸਾਡੇ ਤੋਂ ਸੈਂਟਰ ਸਰਕਾਰ ਵਾਰ-ਵਾਰ ਝੋਨਾ ਦੀ ਬਿਜਾਈ ਕਰ ਰਹੀ ਆ। ਸਾਡੇ ਕਿਸਾਨਾਂ ਨੂੰ ਮੰਡੀਆਂ ਦਾ ਮੰਡੀਕਰਨ ਭਾਅ ਮਿਲੇ। ਜੇ ਉਹ ਸ਼ਿਮਲਾ ਮਿਰਚ ਬੀਜਦੇ ਆ ਤਾਂ ਉਹਨਾਂ ਨੂੰ ਸ਼ਿਮਲਾ ਮਿਰਚ ਦਾ 15 ਰੁਪਏ ਕਿੱਲੋ ਜਾਂ 10 ਰੁਪਏ ਕਿੱਲੋ ਇੱਥੇ ਸਰਕਾਰ ਖਰੀਦੇ। ਅਤੇ ਹੋਰ ਵੀ ਕਈ ਕਾਰਨ ਆ ਜਿੱਥੇ ਉਹਨਾਂ ਦਾ ਕਰਜ਼ਾ ਸਰਕਾਰਾਂ ਨੇ ਕਿਹਾ ਤੁਹਾਡਾ ਮਾਫ ਕਰ ਦਾਂਗੇ, ਨਹੀਂ ਕੀਤਾ ਮਾਫ, ਜਾਂ ਫਿਰ ਆਪਣੇ ਚਹੇਤਿਆਂ ਦਾ ਮਾਫ ਕਰਤਾ, ਜਾਂ ਫਿਰ ਉਹਨਾਂ ਦਾ ਮਾਫ ਕਰਤਾ ਜਿਨ੍ਹਾਂ ਦਾ ਆਇਆ ਹੀ 100 100 200 200 ਆ, ਜਿਨ੍ਹਾਂ ਨੂੰ ਐਵੇਂ ਬਸ ਖਾਨਾ ਪੂਰਤੀ ਕੀਤੀ ਆ। ਅਤੇ ਕਿਸਾਨ ਕੋਲੇ ਕੋਈ ਰਾਹ ਨਹੀਂ ਰਹਿ ਜਾਂਦਾ, ਉਹ ਖੁਦਕੁਸ਼ੀ ਕਰਨ ਨੂੰ ਮਜਬੂਰ ਹੋ ਜਾਂਦਾ। ਅਸੀਂ ਵੀ ਚਾਹੁੰਦੇ ਹਾਂ ਵੀ ਕਿ ਨਾ ਹੋਵੇ, ਇਹ ਕੰਮ ਨਾ ਹੋਵੇ। ਪੂਰਾ ਜ਼ੋਰ ਲਾ ਰਿਹਾ Sukhpal Khaira ਜੀ। ਅਸੀਂ ਇੱਕ ਸੰਸਥਾ ਵੀ ਬਣਾਈ ਆ ਵੀ ਸਾਨੂੰ ਉਸ ਨੰਬਰ 'ਤੇ ਕਾਲ ਕਰੋ, ਅਸੀਂ ਤੁਹਾਡੀ ਜੋ ਵੀ ਮਦਦ ਕਰ ਸਕਦੇ ਹਾਂ ਅਸੀਂ ਉਸ।
ਕਿਸਾਨਾਂ ਦੀ ਮਦਦ ਹੁੰਦੀ ਹੈ ਉਹਦੇ ਤੇ ਕਿਸਾਨਾਂ ਦੀ?
ਬਿਲਕੁਲ ਸਰ, ਬਹੁਤ ਫੋਨ ਆਉਂਦੇ ਆ, ਅਸੀਂ ਕਈ ਬੰਦਿਆਂ ਨੂੰ ਫਿਰ ਸਮਝਾਉਂਦੇ ਹਾਂ ਵੀ ਇਹਦੇ ਨਾਲ ਕੋਈ ਇਸ ਤਰ੍ਹਾਂ ਨਹੀਂ ਕਾਰਨ ਹੈਗਾ। ਜੇ ਕਿਸੇ ਦਾ ਕੋਈ ਲੋੜੀਂਦੀ, ਜੇ ਕਿਸੇ ਵਸਤੂ ਪਿੱਛੇ ਉਹ ਕਰ ਰਿਹਾ ਤਾਂ ਅਸੀਂ ਕੋਸ਼ਿਸ਼ ਕਰੀਦੀ ਆ ਵੀ ਉਸ ਚੀਜ਼ ਦਾ ਉਹਦਾ ਹੱਲ ਕੀਤਾ ਜਾਵੇ।
ਚਲੋ, ਉਹ ਨੰਬਰ ਤੁਸੀਂ ਜ਼ਰੂਰ ਦਈਓ, ਕਿਉਂਕਿ ਆਪਾਂ ਟੈਲੀਵਿਜ਼ਨ Channel ਤੇ ਉਸ ਨੰਬਰ ਨੂੰ ਫਲੈਸ਼ ਵੀ ਕਰਨਾ ਚਾਹਾਂਗੇ ਤਾਂ ਕਿ ਜਿਹੜੇ ਵੀ ਲੋਕ NRI ਸਾਡੇ ਦੁਨੀਆ ਦੇ ਵੱਖ-ਵੱਖ ਮੁਲਕਾਂ ਚੋਂ ਮਦਦ ਕਰਨਾ ਚਾਹਣ ਕਿਸਾਨਾਂ ਦੀ ਕਰ ਸਕਦੇ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸਾਹਿਬ, ਬਿਲਕੁਲ।
482 ਕਿਸਾਨਾਂ ਦੀ ਮੌਤ Captain Amrinder ਦੇ ਸੱਤਾ ਚ ਆਉਣ ਤੋਂ ਬਾਅਦ। ਖਾਲਸਾ ਜੀ, ਤੁਹਾਡੇ ਤੋਂ ਜਵਾਬ ਲੈਣਾ ਚਾਹੂੰਗਾ, ਇਹ ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਲੰਮਾ ਸਮਾਂ ਤੁਸੀਂ ਸਿਆਸਤ ਦੇ ਨਾਲ ਜੁੜੇ ਹੋਏ ਹੋ, ਮੇਰਾ ਖਿਆਲ ਤੁਹਾਡਾ ਤਜਰਬਾ ਉਮਰ ਦਾ ਵੀ ਬਹੁਤ ਜ਼ਿਆਦਾ ਹੈ। ਕਦੀ ਇੰਨੇ ਜ਼ਿਆਦਾ ਕਿਸਾਨਾਂ ਨੇ ਆਤਮ ਹੱਤਿਆ ਕੀਤੀ ਹੋਵੇ ਇੰਨੇ ਥੋੜੇ ਵਕਤ 'ਚ, ਯਾਦ ਆਉਂਦਾ ਹੋਵੇ ਤਾਂ? ਹਾਲਾਂਕਿ ਮੌਤਾਂ ਤਾਂ ਅਕਾਲੀ ਦਲ ਦੇ ਰਾਜ 'ਚ ਵੀ ਬਹੁਤ ਹੋਈਆਂ।
ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਰਾਜ ਦੇ ਵਿੱਚ ਜੇ ਕੋਈ ਮੌਤ ਹੋਈ, ਉਹਨੂੰ ਮੌਕੇ ਤੇ ਉਹਦੀ ਪੈਰਵਾਈ ਕੀਤੀ ਗਈ, ਉਹਨਾਂ ਨੂੰ ਮੁਆਵਜ਼ਾ ਦਿੱਤਾ ਗਿਆ, ਉਹਦੇ ਪਰਿਵਾਰ ਨੂੰ, ਬਹੁਤ ਸਾਰੇ ਪਰਿਵਾਰ ਸੀ ਜਿਹੜੇ ਉਸ ਟਾਈਮ ਉਹਨਾਂ ਨੂੰ ਨੌਕਰੀ ਵੀ ਦਿੱਤੀ ਗਈ। ਔਰ ਇਹੀ ਕਾਰਨ ਸੀ ਕਿ ਕਾਂਗਰਸ ਨੇ ਜਦੋਂ ਇਹ ਸਰਕਾਰ ਚੁਣੀ ਜਾਣੀ ਸੀ, ਜੋ ਜੋ ਕੁਛ ਉਹਨਾਂ ਨੇ ਬੋਲਿਆ, Tv ਰਾਹੀਂ ਬੋਲਿਆ, Channel ਲਈ ਬੋਲਿਆ, ਝੂਠ ਹੀ ਇੰਨਾ ਮਾਰਤਾ ਕਿ ਜਿਹੜਾ ਕਿਸਾਨ ਖੁਦਕੁਸ਼ੀ ਕਰੇਗਾ ਉਹਨਾਂ ਨੇ 5 ਦਾ 10 ਲੱਖ ਕਰਤਾ ਜੇ, ਉਹਦੇ ਪਰਿਵਾਰ ਦੀ ਨੌਕਰੀ ਵਧਾਤੀ। ਜਿਹੜੇ ਕੋਈ ਬਜ਼ੁਰਗ ਸੀ ਜਾਂ ਕੋਈ ਹੋਰ ਜਿਹੜੇ ਜਿੰਨੇ ਵੀ ਸੀਗੇ, ਉਹਨਾਂ ਨੂੰ ਲਾਲਚ ਇਹਨਾਂ ਦੇ ਦਿੱਤਾ ਵੀ ਤਿੰਨ ਗੁਣਾ ਚੜੀ ਸੀ। ਅੱਜ ਆਪਾਂ Tv ਤੇ ਵਾਰ-ਵਾਰ ਉਹਨਾਂ ਦੀ ਵੀਡੀਓ ਸੁਣਦੇ ਹਾਂ ਕਿ 2000 ਪੈਨਸ਼ਨ, 25,000 ਜਿਹੜਾ 2500 ਰੁਪਈਆ ਜਿਹੜਾ ਨੌਜਵਾਨ ਘਰੇ ਬੈਠੇਗਾ, ਜਿਹਨੂੰ ਕੋਈ ਨੌਕਰੀ ਨਹੀਂ ਮਿਲਦੀ, ਉਹਨੂੰ ਅਸੀਂ 2500 ਰੁਪਈਆ ਦਿਆਂਗੇ, ਹਰ ਨੌਜਵਾਨ ਨੂੰ ਅਸੀਂ ਨੌਕਰੀ ਦੇਵਾਂਗੇ, ਹਰ ਨੌਜਵਾਨ ਨੂੰ ਅਸੀਂ ਸਮਾਰਟਫੋਨ ਦੇਵਾਂਗੇ। ਬਹੁਤ ਸਾਰੀਆਂ ਜਿਹੜਾ ਦਲਿਤ ਸਮਾਜ ਸੀ ਉਹਨਾਂ ਨੂੰ ਬੜੀਆਂ ਲਾਲਚ ਦੇ ਕੇ Captain Amrinder Singh ਨੇ 100% ਝੂਠ ਬੋਲ ਕੇ ਜਿਹੜੀ ਸੀ ਉਹ ਸਰਕਾਰ ਬਣਾਈ। ਔਰ ਸਰਕਾਰ ਬਣਾਉਣ ਦੇ ਬਾਅਦ ਉਹਨਾਂ ਨੇ ਜੋ ਆਪਾਂ ਅੱਜ ਸੁਣ ਰਹੇ ਹਾਂ ਕਿ ਇੱਥੇ ਦੁਨੀਆ ਦਾ ਕੀ ਹਾਲ ਹੋ ਰਿਹਾ, ਕਿੰਨਾ ਨੁਕਸਾਨ ਹੋ ਰਿਹਾ, ਕਿਵੇਂ ਪਾਣੀ ਜਿਹੜਾ ਉਹ ਪ੍ਰਦੂਸ਼ਣ ਫੈਲ ਰਿਹਾ, ਪਾਣੀ ਦੇ ਨਾਲ ਲੋਕ ਮਰ ਰਹੇ ਨੇ ਔਰ ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਸੋਕਾ ਪਿਆ ਹੋਇਆ Punjab ਦੇ ਵਿੱਚ, ਤੇ Captain ਸਾਹਿਬ ਸਤਿਕਾਰਯੋਗ ਮੁੱਖ ਮੰਤਰੀ ਜਿਹੜੇ ਨੇ ਉਹ ਬਾਹਰ ਆਪਣੇ ਪ੍ਰੋਗਰਾਮ ਤੇ ਆਪਣੇ ਫੰਕਸ਼ਨ ਮਨਾਉਂਦੇ ਫਿਰਦੇ ਨੇ। ਇਸ ਕਰਕੇ ਮੈਂ ਸਮਝਦਾ ਕਿ Punjab ਦੇ ਵਿੱਚ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ ਆ, ਤਰੱਕੀ ਹੋਈ ਆ। ਸ਼੍ਰੋਮਣੀ ਅਕਾਲੀ ਲੋਕਾਂ ਨੇ ਇੱਕ ਮੌਕਾ ਦਿੱਤਾ ਸੀ। ਹੁਣ ਲੋਕ ਉਸ ਗੱਲ ਤੋਂ ਬਿਲਕੁਲ ਚੰਗੀ ਤਰ੍ਹਾਂ ਜਾਣੂ ਹੋ ਗਏ ਨੇ ਕਿ ਇਹ ਜੋ ਕੁਝ ਹੋਇਆ, ਚਾਹੇ ਕਾਂਗਰਸ ਪਾਰਟੀ ਸੀ, ਚਾਹੇ ਆਮ ਆਦਮੀ ਪਾਰਟੀ ਸੀ, ਇਹ ਫਰਾਡ ਸੀ, ਲੋਕਾਂ ਨਾਲ ਧੋਖਾ ਸੀ।
ਚਲੋ ਚਲੋ, ਇਹ ਤਾਂ ਚਲੋ ਸਿਆਸੀ ਇਲਜ਼ਾਮ ਤਾਂ ਲੱਗਦੇ ਰਹਿੰਦੇ ਆ, ਪਰ ਨਾ ਅਕਾਲੀ ਦਲ, ਨਾ ਆਮ ਆਦਮੀ ਪਾਰਟੀ, ਨਾ ਬੀਜੇਪੀ, ਨਾ Bains ਭਰਾਵਾਂ ਦੀ ਪਾਰਟੀ, ਕਦੀ ਮੈਨੂੰ ਤੁਹਾਡਾ ਅੰਦੋਲਨ ਇਸ ਕਰਕੇ ਨਹੀਂ ਨਜ਼ਰ ਆਇਆ ਕਿ ਅਸੀਂ Punjab ਦੀ Vidhan ਸਭਾ 'ਚ ਸਿਰਫ ਕਿਸਾਨਾਂ ਲਈ ਸੈਸ਼ਨ ਬੁਲਾ ਲਈਏ, ਕਿਉਂਕਿ ਕਿਸਾਨਾਂ ਦੀਆਂ ਮੌਤਾਂ Punjab 'ਚ ਕੋਈ ਛੋਟਾ ਮੁੱਦਾ ਨਹੀਂ ਹੈ। ਸਿਆਸਤ ਸਾਰੇ ਕਰਦੇ ਨੇ, ਪਰ ਕੋਈ ਗੰਭੀਰਤਾ ਨਜ਼ਰ ਨਹੀਂ ਆਈ ਵਿਰੋਧੀ ਧਿਰ ਦੀ। ਇਸ ਮੁੱਦੇ ਤੇ ਵਿਰੋਧੀ ਪਾਰਟੀਆਂ ਇਕੱਠੀਆਂ ਨਹੀਂ ਹੋ ਸਕਦੀਆਂ?
ਸਾਡੇ ਤਾਂ ਜੀ ਲੱਲਾ ਸਾਹਿਬ, ਸਾਡੇ ਤਾਂ ਪ੍ਰਧਾਨ ਸਾਹਿਬ ਨੇ, ਚੀਮਾ ਸਾਹਿਬ ਦੇ ਕਈ ਬਿਆਨ ਆਏ ਨੇ, ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹ ਇਸ ਵਿਸ਼ੇ ਤੇ ਸੈਸ਼ਨ ਬੁਲਾਉਣ ਔਰ ਜੋ ਲੋਕਾਂ ਦੀਆਂ ਦੁੱਖ ਤਕਲੀਫਾਂ। ਲੇਕਿਨ ਉਹ ਕਾਂਗਰਸ ਇਸ ਗੱਲ ਨੂੰ ਸਮਝਦੀ ਨਹੀਂ। ਕਾਂਗਰਸ ਕਹਿੰਦੀ ਸਾਨੂੰ ਇਸ ਚੀਜ਼ ਦੀ ਲੋੜ ਹੀ ਨਹੀਂ ਕਿ ਅਸੀਂ ਕੀ ਕਰਨੀ ਹੈ ਮੀਟਿੰਗ ਬੁਲਾ ਕੇ, ਸਾਡੇ ਕੋਲ 77 ਐਮਐਲਏ ਹੈਗੇ ਨੇ, ਆਪਣੀ ਧੱਕੇਸ਼ਾਹੀ ਕਰੋ ਤੇ ਚੱਲਦੇ ਬਣੋ। ਜੋ ਕੁਝ ਹੋ ਰਿਹਾ ਅੱਜ Punjab ਦੇ ਵਿੱਚ ਆ, ਤੁਸੀਂ ਸਾਰਾ ਤੁਹਾਡੇ ਤੋਂ ਮੈਂ ਸਮਝਦਾ ਕੋਈ ਚੀਜ਼ ਇਹੋ ਜਿਹੀ ਗੁੱਝੀ ਨਹੀਂ ਰਹੀ। ਬਹੁਤ ਕੁਝ ਹੋ ਰਿਹਾ ਇੱਥੇ Punjab ਦੇ ਵਿੱਚ, ਲੋਕਾਂ ਦੀਆਂ ਹੱਤਿਆਵਾਂ ਹੋਈਆਂ, ਧੀਆਂ ਮਾਰੀਆਂ ਗਈਆਂ, ਲੜਕੀਆਂ ਦੇ ਕਤਲ ਹੋਏ, ਬਹੁਤ ਕੁਝ ਹੋਇਆ। ਸ਼੍ਰੋਮਣੀ ਅਕਾਲੀ ਦਲ ਨੇ ਡਟ ਕੇ ਪਹਿਰਾ ਦਿੱਤਾ। ਸ਼੍ਰੋਮਣੀ ਅਕਾਲੀ ਦਲ ਪੂਰੀ ਬੁਲੰਦ ਤਾਕਤ ਬਣ ਕੇ ਸਰਕਾਰ ਦੇ ਵਿਰੁੱਧ Punjab ਵਿੱਚ ਖੜੀ ਹੈ ਔਰ ਆਉਣ ਵਾਲੇ ਸਮੇਂ 'ਚ ਬਹੁਤ ਬੁਰੀ ਤਰ੍ਹਾਂ ਜਿਹੜਾ ਸਫਾਇਆ ਹੋ ਜਾਊਗਾ ਵਿਰੋਧੀ ਪਾਰਟੀਆਂ।
ਚਲੋ, Punjab ਦਾ ਸਫਾਇਆ ਨਾ ਹੋ ਜੇ, Punjab ਦਾ ਸਫਾਇਆ ਬਹੁਤ ਜ਼ਰੂਰੀ ਹੈ, ਸਫਾਇਆ ਨਾ ਹੋਣਾ Punjab ਦਾ ਬਹੁਤ ਜ਼ਰੂਰੀ ਹੈ।
ਨਹੀਂ, ਮੈਂ ਪਾਰਟੀਆਂ ਗਿਆ।
ਠੀਕ ਹੈ ਸਰ
ਮੈਂ ਇਹ ਜ਼ਰੂਰ ਤੁਹਾਡੇ ਤੋਂ ਘੁੰਮਣ ਸਾਹਿਬ ਇਸ ਵਕਤ ਪੁੱਛਣਾ ਚਾਹੂੰਗਾ, ਜਿਹੜਾ ਇੱਕ ਨਵਾਂ ਇਲਜ਼ਾਮ ਆਇਆ ਕਿ ਥਾਣਿਆਂ ਦਾ ਕਾਂਗਰਸੀਕਰਨ ਹੋ ਗਿਆ, ਵਿਰੋਧੀ ਧਿਰ ਆਮ ਆਦਮੀ ਪਾਰਟੀ ਵਾਲੇ, ਤੁਸੀਂ ਸਹਿਮਤ ਹੋ ਬੀਜੇਪੀ ਵਾਲਿਆਂ ਨਾਲ ਜਾਂ ਅਕਾਲੀ ਦਲ ਵਾਲਿਆਂ ਨਾਲ ਵੀ ਥਾਣਿਆਂ ਦਾ ਕਾਂਗਰਸੀਕਰਨ ਹੋ ਗਿਆ?
ਜੀ। ਹਾਂ,
ਤੇ ਜੇ ਥਾਣਿਆਂ ਦਾ ਕਾਂਗਰਸੀਕਰਨ ਹੋ ਗਿਆ ਤੇ ਕਾਂਗਰਸੀਕਰਨ ਹੋਣ ਕਿਉਂ ਦਿੱਤਾ ਜਾ ਰਿਹਾ? ਵਿਰੋਧੀ ਧਿਰਾਂ ਕਿੱਥੇ ਨੇ?
ਇਹ ਜੀ ਰੀਤ ਇਹ ਦੋਨੇ ਰਵਾਇਤੀ ਪਾਰਟੀਆਂ ਨੇ ਚਾਲੂ ਕੀਤੀ ਆ। ਪਹਿਲਾਂ ਅਕਾਲੀਆਂ ਨੇ ਚਾਲੂ ਕੀਤੀ ਆ, ਉਸ ਨੂੰ ਦੂਜੀ ਪਾਰਟੀ ਜਿਹੜੀ ਵਿਰੋਧੀ ਧਿਰ 'ਚ ਹੁੰਦੀ ਹੈ, ਜਿਵੇਂ ਸਾਡੀ ਪਾਰਟੀ ਨਵੀਂ ਆ, ਅਸੀਂ ਨਵੇਂ ਆਏ ਆ, ਉਹਦੀ ਭਾਜੀ ਮੋੜਨ ਦੇ ਲਈ ਉਦੋਂ ਵੱਧ ਉਹ ਕੋਈ ਹੋਰ ਨੁਕਸਾਨ ਕਰਦੇ ਆ ਅਤੇ ਫਿਰ ਲੋਕ ਕਹਿੰਦੇ ਆ ਨਹੀਂ ਪਿਛਲੇ ਬੰਦੇ ਚੰਗੇ ਸੀ, ਅਤੇ ਉਸ ਤੋਂ ਬਾਅਦ ਉਹ ਪਾਰਟੀ ਫਿਰ ਸੱਤਾ 'ਚ ਆਉਂਦੀ ਆ, ਫਿਰ ਉਹ ਉਸ ਤੋਂ ਵੱਧ, ਅਤੇ ਫਿਰ ਉਹ ਕਹਿੰਦੇ ਜੀ ਨਹੀਂ ਉਹ ਦੂਜੀ ਪਾਰਟੀ। ਇਹ ਖੇਡ ਇੱਦਾਂ ਹੀ ਰਚਦੀ ਰਹੀ ਆ ਜੀ। ਅਤੇ ਇਹ ਹਮੇਸ਼ਾ ਹੀ ਤੁਸੀਂ ਕਹਿੰਦੇ ਹੋ ਥਾਣਿਆਂ ਦਾ ਕਹਿ ਲਓ ਵੀ ਹਾਂ ਕਾਂਗਰਸੀਕਰਨ ਹਰੇਕ ਚੀਜ਼ ਦਾ ਹੋ ਜਾਂਦਾ ਜੀ, ਜਗਰਾਤਾ ਕਮੇਟੀ ਤੋਂ ਲੈ ਕੇ ਹਰੇਕ ਚੀਜ਼ ਤੱਕ, ਛੋਟੇ ਤੋਂ ਛੋਟੇ ਧਾਰਮਿਕ ਸਮਾਗਮ ਦੇ ਵਿੱਚ ਤੋਂ ਲੈ ਕੇ ਉੱਪਰ ਤੱਕ।
ਕਾਂਗਰਸੀਕਰਨ
ਪੁਲਿਸ ਤਾਂ ਜੀ ਫਿਰ ਖਾਸ ਆ ਇਹਨਾਂ ਦੀ, ਕਿਉਂਕਿ ਪੁਲਿਸ ਤੋਂ ਬਿਨਾਂ ਤਾਂ ਪ੍ਰਸ਼ਾਸਨ ਚਲਾਉਣਾ ਔਖਾ ਵਾ। ਫਿਰ ਇਹ ਕਾਂਗਰਸੀਕਰਨ ਹੋਣਾ ਹੀ ਹੋਣਾ ਜੀ। ਅਕਾਲੀਆਂ ਦੇ ਟਾਈਮ 'ਤੇ ਅਕਾਲੀ ਪਣ ਹੁੰਦਾ ਸੀ ਇਹਨਾਂ ਦਾ।
ਜੀ। ਅਕਾਲੀਆਂ ਤੇ ਵੀ ਇਲਜ਼ਾਮ ਲੱਗਦੇ ਰਹੇ ਨੇ ਵੈਸੇ ਕਿ ਤੁਸੀਂ ਹਲਕਾ ਇੰਚਾਰਜ ਲਾਤੇ ਤੇ ਜਥੇਦਾਰਾਂ ਤੋਂ, ਜਿਵੇਂ ਤੁਸੀਂ ਵੀ ਜਥੇਦਾਰ ਹੋ, ਵੀ ਤੁਹਾਡੀ ਮਰਜ਼ੀ ਬਿਨਾਂ ਪਰਚੇ ਨਹੀਂ ਸੀ ਦਰਜ ਹੁੰਦੇ। ਤੁਹਾਡੇ ਹਲਕੇ 'ਚ ਵੀ ਆਈ ਸੀ ਕਿ ਜੇ ਜਥੇਦਾਰ ਸਾਹਿਬ ਨੇ ਕਹਿਤਾ ਐਸਐਚਓ ਨੂੰ ਵੀ ਕਾਕਾ ਪਰਚਾ ਨਹੀਂ ਦਰਜ ਕਰਨਾ ਤੇ ਐਸਐਚਓ ਪਰਚਾ ਨਹੀਂ ਸੀ ਦਰਜ ਕਰਦਾ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੋਈ। ਸਾਡੇ ਰਾਜ ਦੇ ਵਿੱਚ ਲੋਕਾਂ ਨੂੰ, ਸੰਗਤ ਨੂੰ, Punjab ਨੂੰ ਇਨਸਾਫ ਮਿਲਿਆ ਔਰ ਜੋ ਵੀ ਪ੍ਰਸ਼ਾਸਨ ਦਿੱਤਾ Punjab ਵਿੱਚ, ਜਿਹੜੇ ਵੀ ਅਫਸਰ ਨੇ ਉਸ ਮੌਕੇ ਕੁਤਾਹੀ ਕੀਤੀ, ਉਹਦੇ ਖਿਲਾਫ ਕਾਰਵਾਈ ਹੋਈ।
ਨਹੀਂ, ਪਰ ਹਲਕਾ ਇੰਚਾਰਜ ਡੀਐਸਪੀ ਵੀ ਤੁਹਾਡਾ ਹਲਕੇ ਦਾ ਐਮਐਲਏ ਲਾਉਂਦਾ ਸੀ, ਇਹ ਤਾਂ ਗੱਲਾਂ ਆਮ ਤੁਹਾਡੇ ਰਾਜ 'ਚ ਹੁੰਦੀਆਂ ਸੀ।
ਨਹੀਂ, ਡੀਐਸਪੀ ਹਲਕਾ ਇੰਚਾਰਜ ਨਹੀਂ ਸੀ ਲਾਉਂਦਾ। ਡੀਐਸਪੀ ਤੇ ਪ੍ਰਿੰਸੀਪਲ ਸੈਕਟਰੀ ਜਾਂ ਸਰਕਾਰ ਲਾਉਂਦੀ ਹੈ। ਹਲਕਾ ਇੰਚਾਰਜ ਤੇ ਲੋਕਾਂ ਦੀ ਡਿਮਾਂਡ ਦੇ ਮੁਤਾਬਕ ਜੇ ਕੋਈ ਚੰਗਾ ਅਫਸਰ ਆਏਗਾ ਤੇ ਵਧੀਆ ਕੰਮ ਕਰੇਗਾ ਤੇ ਉਹ ਰਹੇਗਾ, ਤੇ ਜੇ ਸਾਡੀ ਸਰਕਾਰ 'ਚ ਕੋਈ ਚੰਗਾ ਅਫਸਰ ਨਹੀਂ ਆਇਆ ਤਾਂ ਉਹਨੂੰ ਬਦਲ ਦਿੱਤਾ।
ਤੁਸੀਂ ਹੁਣ ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿਵੇਂ ਵੇਖਦੇ ਹੋ? ਅਕਾਲੀ ਦਲ ਦੇ ਰਾਜ 'ਚ ਪੁਲਿਸ ਜ਼ਿਆਦਾ ਚੰਗਾ ਕੰਮ ਕਰਦੀ ਸੀ ਜਾਂ ਕਾਂਗਰਸ ਦੇ ਰਾਜ 'ਚ?
ਬਿਲਕੁਲ, ਅਕਾਲੀ ਦਲ ਦੇ ਰਾਜ ਦੇ ਵਿੱਚ ਕਿਸੇ ਨਾਲ ਕੋਈ ਵਧੀਕੀ ਨਹੀਂ ਹੋਈ, ਕਿਸੇ ਨਾਲ ਕੋਈ ਧੱਕਾ ਨਹੀਂ ਹੋਇਆ। ਕਾਂਗਰਸ ਦੇ ਰਾਜ ਦੇ ਵਿੱਚ ਤਾਂ ਪੁਲਿਸ ਦੇ ਪਰਚੇ ਹੋਏ, ਪੁਲਿਸ ਨੂੰ ਪਾਗਲ ਕਰਾਰ ਦੇ ਦਿੱਤਾ।
ਜੀ
ਪੁਲਿਸ ਦੇ ਵੱਡੇ ਵੱਡੇ ਅਫਸਰ ਫੜ ਕੇ ਕੋਈ ਇੰਨੀ ਜੁਰਤ ਨਹੀਂ ਕਰਦਾ ਕਿ ਉਹ ਕਿਸੇ ਹੋਰ ਬੰਦੇ ਦੀ ਪੁਲਿਸ ਵਾਲਾ ਗੱਲ ਸੁਣ ਲੇ। ਇਸ ਕਰਕੇ ਮੈਂ ਸਮਝਦਾ ਕਿ ਜਿੰਨਾ ਸਿਆਸੀਕਰਨ ਕਾਂਗਰਸ ਨੇ ਪੁਲਿਸ ਤੇ ਮੁਲਾਜ਼ਮਾਂ ਤੇ ਕੀਤਾ, ਸ਼ਾਇਦ ਕਿਸੇ ਪਾਰਟੀ ਦਾ ਕੋਈ ਇਹੋ ਜਿਹਾ ਰੋਲ ਨਹੀਂ ਹੈਗਾ।
ਜੀ, ਚਲੋ ਕਾਂਗਰਸ ਦੇ ਨੁਮਾਇੰਦਿਆਂ ਨੂੰ ਅਸੀਂ ਸੱਦਿਆ ਸੀ, ਪਰ ਕਾਂਗਰਸ ਦੇ ਨੁਮਾਇੰਦੇ ਮੇਰੇ ਖਿਆਲ ਸਾਰੇ ਸ਼ਾਹਕੋਟ 'ਚ ਰੁੱਝੇ ਹੋਏ ਨੇ ਅੱਜ ਕੱਲ੍ਹ। ਸੋ ਸਟੂਡੀਓ ਦੇ ਵਿੱਚ ਨਹੀਂ ਪਹੁੰਚ ਸਕੇ। ਕੁਝ ਹੋਰ ਮਸਲੇ ਨੇ ਜਿਨ੍ਹਾਂ ਤੇ ਮੈਂ ਗੱਲ ਕਰਨਾ ਚਾਹੂੰਗਾ। ਆ ਨਵਾਂ ਮਸਲਾ ਖੜਾ ਹੋ ਗਿਆ ਦਰਿਆਈ ਪਾਣੀ ਦਾ। ਸਾਡੇ ਮੱਛੀਆਂ ਕਿੰਨੀਆਂ ਮਰ ਗਈਆਂ, ਰਾਜਸਥਾਨ ਤਾਂ ਸੱਪ ਵੀ ਮਰੇ ਹੋਏ ਨੇ ਜਿਹੜੇ ਮਿਲੇ ਨੇ, ਔਰ ਉੱਥੇ ਬਹੁਤ ਸਾਰੇ ਸ਼ਹਿਰਾਂ 'ਚ ਜਿਹੜਾ ਪਾਣੀ ਬਿਆਸ ਦਰਿਆ ਦਾ ਜਾਂਦਾ ਸੀ, ਪੀਣ ਲਈ ਲੋਕ ਵਰਤਦੇ ਸੀ, ਉਹਦੇ ਤੇ ਵੀ ਰੋਕ ਲਾਤੀ। ਵਿਰੋਧੀ ਧਿਰਾਂ ਸਿਰਫ ਬਿਆਨ ਤੱਕ ਸੀਮਿਤ ਰਹੀਆਂ ਨੇ, ਪਾਣੀ ਬਚਾਉਣ ਲਈ ਕੋਈ ਵੱਡਾ ਸੰਘਰਸ਼ ਵਿਰੋਧੀ ਧਿਰਾਂ ਦਾ ਨਜ਼ਰ ਮੈਨੂੰ ਇੱਥੇ ਨਹੀਂ ਆਇਆ, ਜਦਕਿ ਜਿਹੜੇ Punjab ਤੋਂ ਬਾਹਰਲੇ ਸੂਬੇ ਨੇ ਉਹ ਜ਼ਿਆਦਾ ਚਿੰਤਤ ਹੈ, ਤੇ ਤੁਸੀਂ ਪਰਚਾ ਵੀ ਨਹੀਂ ਦਰਜ ਕਰਵਾ ਸਕੇ ਇੱਥੇ ਤਾਂ।
ਦੇਖੋ ਜੀ, ਪਾਣੀਆਂ ਦੇ ਉੱਤੇ ਸਾਡਾ ਪੂਰਾ ਜ਼ੋਰ ਲੱਗਿਆ ਹੋਇਆ। ਅਤੇ ਦੂਸਰੀ ਗੱਲ ਆ ਕਿ ਕਾਂਗਰਸ ਦੀ ਸਰਕਾਰ ਆ, ਕਾਂਗਰਸ ਦੇ ਹੀ ਉਹ ਬੰਦੇ ਆ, ਕਾਂਗਰਸ ਦੀ ਉਹ ਫਰਮ ਆ। ਪਹਿਲਾਂ ਵੀ ਉਹਦੇ ਵਿੱਚ ਪਾਣੀ ਪੈ ਰਿਹਾ ਸੀ, ਜਿਹਦੇ ਨਾਲ ਚਲੋ ਵੀ ਮੱਛੀਆਂ ਜਾਣੀ ਕਿ ਇੰਨੀ ਤਾਦਾਦ ਦੇ ਵਿੱਚ ਨਹੀਂ ਮਰੀਆਂ। ਤੁਹਾਨੂੰ ਇੱਕ ਹੋਰ ਦਿਲਚਸਪ ਜਾਣਕਾਰੀ ਦੇਣੀ ਚਾਹੁੰਦਾ ਕਿ ਆਪਣੇ ਦਰਿਆ ਦੇ ਵਿੱਚ ਡੋਲਫਿਨ ਮੱਛੀਆਂ ਵੀ ਸੀਗੀਆਂ, ਇੱਕ ਝੁੰਡ ਹੁੰਦਾ ਸੀਗਾ, ਜਿਹੜੀਆਂ ਹੁਣ ਕਿਤੇ ਦਿਸ ਨਹੀਂ ਰਹੀਆਂ।
ਜੀ,
ਬੜੀਆਂ ਟੀਮਾਂ ਉਹਨੂੰ ਖੋਜ ਰਹੀਆਂ ਨੇ, ਨਹੀਂ ਲੱਭ ਰਹੀਆਂ। ਅਤੇ ਜੇ ਸਾਡੇ ਨਾਲ ਹੀ,
ਜਦ ਕਿ ਅਸੀਂ ਖੁਸ਼ੀ ਪ੍ਰਗਟ ਕਰ ਰਹੇ ਸੀ ਕਿ ਸਾਡੇ ਡਾਲਫਿਨ ਮੱਛੀਆਂ ਇੱਧਰ ਹੈਗੀਆਂ।
ਹਾਂ ਬਿਲਕੁਲ ਜੀ, ਘੜਿਆਲ ਵੀ ਸੀਗੇ, ਦੋ ਤਿੰਨ ਆਪਣੇ ਹੋਰ ਵਰਾਇਟੀਆਂ ਸੀਗੀਆਂ, ਉਹਨਾਂ ਦੇ ਵਿੱਚੋਂ ਸਾਨੂੰ ਕੋਈ ਨਹੀਂ ਦਿਸ ਰਹੀ। ਇਹ ਵਿਰੋਧੀ ਧਿਰ ਕਰਕੇ ਹੀ ਪਰਚਾ ਜਾਂ News ਲਾਈਨ ਦੀਆਂ ਹੈਡਲਾਈਨਸ ਬਣੀਆਂ ਨੇ, ਨਹੀਂ ਤਾਂ ਇਹਨਾਂ ਨੇ ਵਿੱਚ ਵਿਚਾਲੇ ਦਬਾ ਦੇਣਾ ਸੀ ਸਾਰਾ ਕੰਮ।
ਜੀ
ਅਤੇ ਇਹਨਾਂ ਦੇ ਹਜੇ ਵੀ ਰਚੀ ਮਿਚੀ ਸਾਜ਼ਿਸ਼ ਆ ਕਿ ਹਜੇ ਵੀ ਉਹ ਉਹਨਾਂ ਦੇ ਨਾਮ ਜਨਤਕ ਨਹੀਂ ਕਰ ਰਹੇ। ਹਜੇ ਵੀ ਸ਼ਾਇਦ ਕਿਤੇ ਸਮਝੌਤੇ ਦੀ ਗੱਲ ਹੋ ਰਹੀ ਹੋਵੇ। ਅਤੇ ਸਾਡੇ ਅਣਮੁੱਲੇ ਜੀਵ ਇੰਨੇ ਮਰ ਗਏ, ਕਦੇ ਕਦੇ ਤਾਂ ਇੱਦਾਂ ਲੱਗਦਾ ਕਿ ਇਹ ਵਿਨਾਸ਼ ਕਿਤੇ ਇਨਸਾਨ ਨੂੰ ਨਾ ਖਾ ਜਾਵੇ, ਅਤੇ ਖਾ ਵੀ ਸਕਦਾ ਸਰ।
ਬਿਲਕੁਲ ਜੀ, ਤੁਹਾਡੀ ਟਿੱਪਣੀ, ਕਿਉਂਕਿ ਇਹ ਮੁੱਦਾ ਬੜਾ ਅਹਿਮ ਹੈ ਤੇ ਵੈਸੇ ਤਾਂ Captain Amrinder ਤੇ ਪ੍ਰਕਾਸ਼ Singh Badal ਇਹ ਦੋਵੇਂ ਪਾਣੀਆਂ ਦੇ ਰਾਖੇ ਕਹੀ ਜਾਂਦੇ ਨੇ, ਕਹਿੰਦੇ ਨੇ ਇਹਨਾਂ ਨੇ ਪਾਣੀਆਂ ਪਿੱਛੇ ਬਹੁਤ ਕੰਮ ਕੀਤੇ ਆ Punjab 'ਚ, ਪਰ ਹੁਣ ਪਾਣੀ ਐਡਾ ਜ਼ਹਿਰੀਲਾ ਹੋ ਗਿਆ ਤੇ ਦੋਵੇਂ ਲੀਡਰ ਪ੍ਰਕਾਸ਼ Singh Badal ਉਹਨਾਂ ਦੀ ਸਰਗਰਮੀ ਵੀ ਨਹੀਂ ਦਿਖ ਰਹੀ ਇਹਨਾਂ ਦਿਨਾਂ 'ਚ।
ਨਹੀਂ, ਸਰਦਾਰ ਪ੍ਰਕਾਸ਼ Singh Badal ਜੀ ਦਾ ਦੋ ਤਿੰਨ ਸਟੇਟਮੈਂਟ ਆਈਆਂ ਨੇ, ਕਿਉਂਕਿ ਇਲੈਕਸ਼ਨ ਹੋ ਰਹੀ ਹੈ ਸ਼ਾਹਕੋਟ ਦੇ ਵਿੱਚ, ਬਾਈ ਇਲੈਕਸ਼ਨ ਹੈ। ਹਰ ਜਿਹੜਾ ਵਰਕਰ ਹੈ ਕਿਸੇ ਵੀ ਪਾਰਟੀ ਤੋਂ ਇਲੈਕਸ਼ਨ ਵਿੱਚ ਲੱਗਿਆ ਹੋਇਆ, ਔਰ ਇਲੈਕਸ਼ਨ ਦੇ ਵਿੱਚ ਹੀ ਇਹ ਜਿਹੜਾ ਕੰਮ ਹੋਇਆ, ਇਹ ਜਿਹੜਾ ਪਾਣੀ ਦਾ ਮਸਲਾ ਹੋਇਆ, ਜਿਹੜਾ ਸਰਦਾਰ Sukhbir Singh Badal ਜੀ ਨੇ, ਸਮੁੱਚੀ ਪਾਰਟੀ ਨੇ ਪ੍ਰੈਸ ਕਾਨਫਰੰਸ ਕਰਕੇ ਵੀ, ਪੱਤਰਕਾਰਾਂ ਦੇ ਰਾਹੀਂ ਵੀ ਸਟੇਟਮੈਂਟਾਂ ਦਿੱਤੀਆਂ ਕਿ ਉਹਨਾਂ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜਿਹੜੇ ਜ਼ਹਿਰੀਲਾ ਪਾਣੀ ਜਾਂ ਹੋਰ ਜ਼ਹਿਰੀਲੇ ਵਸਤੂ ਦਰਿਆ, ਕਿਉਂਕਿ ਦਰਿਆ ਜਿਹੜੇ ਨੇ ਇਹ ਸਾਡੇ Punjab ਦੀ ਬਹੁਤ ਵੱਡੀ ਸਾਨੂੰ ਦੇਣ।
ਨਹੀਂ ਠੀਕ ਹੈ, ਮੰਗ ਤਾਂ ਤੁਸੀਂ ਕਰਦੇ ਹੋ, ਪਰ ਇੰਨੇ ਦਿਨ ਨਿਕਲ ਜਾਣ ਤੇ ਸਰਕਾਰੀ ਧਿਰਾਂ ਵੀ ਉਸ ਸ਼ੂਗਰ ਮਿਲ ਦਾ ਬਚਾਅ ਕਰਦੀਆਂ ਨਜ਼ਰ ਆ ਰਹੀਆਂ ਨੇ ਜਿਸ ਤੇ ਇਲਜ਼ਾਮ ਲੱਗਿਆ। ਕੀ ਵਿਰੋਧੀ ਧਿਰਾਂ 'ਚ Punjab 'ਚ ਐਡੀ ਤਾਕਤ ਨਹੀਂ ਬਚੀ ਕਿ ਉਹ ਜ਼ਿੰਮੇਦਾਰ ਲੋਕਾਂ ਦੇ ਖਿਲਾਫ ਪਰਚਾ ਹੀ ਦਰਜ ਕਰਾ ਦੇਣ, ਜਾਂ ਇਹ ਮੰਨੀਏ ਕਿ Captain Amrinder Singh ਦੇ ਸਾਹਮਣੇ ਚੱਲ ਹੀ ਨਹੀਂ ਰਹੀ ਵਿਰੋਧੀ ਧਿਰਾਂ ਦੀ, ਤੁਸੀਂ ਸਾਰੇ ਲੋਕ ਵਿਹਲੇ ਕਰਤੇ,
ਦੇਖੋ, 5-7 ਦਿਨ ਹੋ ਗਏ, 10-20 ਦਿਨ ਤੋਂ ਇੱਕ ਰੌਲਾ ਪੈ ਰਿਹਾ, ਮੇਰਾ ਖਿਆਲ ਇੰਨੇ ਕੁ ਦਿਨ ਹੋਏ ਨੇ।
5-7 ਦਿਨ ਹੀ ਹੋਏ ਨੇ।
ਤੇ Captain Amrinder Singh ਜੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਨੇ ਪਰਚੇ ਦਰਜ ਕਰਨੇ ਆ, ਜਿਹਨਾਂ ਕੋਲ ਗ੍ਰਹਿ ਵਿਭਾਗ ਆ, ਉਹ ਤਾਂ ਬੈਠੇ ਆ ਪਹਾੜਾਂ 'ਚ। ਉਹਨਾਂ ਨੂੰ ਕੋਈ ਪਾਣੀ ਦਾ ਫਿਕਰ ਨਹੀਂ, ਕੋਈ ਉਹਨਾਂ ਨੂੰ Punjab ਦਾ ਫਿਕਰ ਨਹੀਂ, ਕੋਈ ਜਨਤਾ ਦਾ ਫਿਕਰ ਨਹੀਂ। ਉਹਨਾਂ ਨੂੰ ਜੋ ਫਿਕਰ ਹੈਗਾ ਉਹ ਤੁਸੀਂ ਵੀ ਜਾਣਦੇ ਹੋ, ਅਸੀਂ ਵੀ ਜਾਣਦੇ ਹਾਂ, ਬਾਕੀ ਪਾਰਟੀਆਂ ਵੀ ਉਹ ਆਪਣੇ ਫਿਕਰ 'ਚ ਲੱਗੇ ਹੋਏ ਨੇ।
ਜਨਮ ਦਿਨ ਦਾ ਫਿਕਰ ਹੈ ਸਰ ਉਹਨਾਂ ਨੂੰ।
ਉਹਨਾਂ ਦੀਆਂ ਸਟੇਟਮੈਂਟ ਆ ਰਹੀਆਂ, ਜਨਮ ਦਿਨ ਮਨਾਏ ਜਾ ਰਹੇ ਨੇ, ਲੱਡੂ ਵੰਡੇ ਜਾ ਰਹੇ ਨੇ। Punjab 'ਚ ਕਿਸਾਨ ਖੁਦਕੁਸ਼ੀਆਂ ਕਰ ਰਿਹਾ, ਦਲਿਤ Punjab ਦਾ ਭੁੱਖਾ ਮਰ ਰਿਹਾ, ਜ਼ਮੀਨ ਲੋਕਾਂ ਦੀ ਬੰਜਰ ਹੋਈ ਪਈ ਹੈ ਤੇ Captain ਸਾਹਿਬ ਉੱਥੇ ਕਰ ਰਹੇ ਨੇ। ਆਪਾਂ ਅਖਬਾਰਾਂ 'ਚ ਪੜ੍ਹਦੇ ਹਾਂ, ਅੱਜ ਆਹ ਫਲਾਣਾ ਮੰਤਰੀ ਲੱਡੂ ਲੈ ਕੇ ਪਹੁੰਚ ਗਿਆ, ਅੱਜ ਦੂਜਾ ਮੰਤਰੀ ਵੱਡੀ ਲੈ ਕੇ ਟਰੇ ਪਹੁੰਚ ਗਿਆ। ਸੋ ਇਹਨਾਂ ਨੂੰ ਇਹ ਸਿਰਫ ਜਸ਼ਨ ਵਾਸਤੇ ਇਹਨਾਂ ਨੇ ਸਰਕਾਰ ਬਣਾਈ ਆ, Punjab ਦਾ ਇਹਨਾਂ ਨੂੰ ਕੋਈ ਫਿਕਰ
ਚਲੋ ਚਲੋ ਜੀ,
ਦੋ ਅਲਫਾਜ਼, ਦੋ ਅਲਫਾਜ਼ ਬੋਲਾਂ ਜੀ। ਆਮ ਪਬਲਿਕ ਕੋਈ ਪਾਕਿਸਤਾਨ ਨੂੰ 3, 4, 5 ਵਾਰੀ ਫੋਨ ਕਰ ਲਵੇ, ਸ਼ਾਇਦ ਉਹਦੇ ਘਰੇ ਪੁਲਿਸ ਆ ਜਾਵੇ, ਖੜ੍ਹੇ ਪੈਰੀ ਆ ਜੂਗੀ, ਲੈ ਜਾਣਗੇ ਉਹਨੂੰ ਫੜ ਕੇ। ਹੋ ਸਕਦਾ ਉਹਨੂੰ ਦੇਸ਼ ਧਰੋਹ ਦਾ ਪਤਾ ਨਹੀਂ ਉਹਦੇ 'ਤੇ ਕੀ ਪਰਚਾ ਪਾ ਦੇਣ। ਕੀ ਇੱਦਾਂ ਅਸੀਂ ਕਿਸੇ ਲੇਡੀ ਨੂੰ, ਕਿਸੇ ਨੂੰ ਕਿ ਅਸੀਂ Punjab ਗੌਰਮੈਂਟ ਦੇ ਵਿੱਚ ਜਾਂ CM house ਦੇ ਵਿੱਚ ਅਸੀਂ ਰੱਖ ਲਈਏ, ਇਹ ਵੀ ਕਾਫੀ ਨਿੰਦਣਯੋਗ ਹੈਗੀ ਹੈ ਜੀ ਗੱਲ।
ਚਲੋ, ਇਹ ਮੁੱਦਾ ਸਿਆਸੀ ਬਣਿਆ ਹੋਇਆ। ਖੈਰ, ਨਿਸ਼ਚਿਤ ਤੌਰ ਦੇ ਉੱਤੇ ਇਹ ਸਾਡੀਆਂ ਸਰਕਾਰਾਂ ਦੇ ਲਈ ਬਹੁਤ ਵੱਡਾ ਖੋਜ ਦਾ ਵਿਸ਼ਾ ਵੀ ਹੈ ਕਿ ਸਾਡੀਆਂ ਸਰਕਾਰਾਂ ਖੋਜ ਘੱਟੋ ਘੱਟ ਜ਼ਰੂਰ ਕਰਨ ਤੇ ਦੁਨੀਆ ਦੇ ਲੋਕਾਂ ਨੂੰ ਦੱਸਣ ਵੀ।
ਬਿਲਕੁਲ ਸਰ, ਬਿਲਕੁਲ ਜੀ।
ਇੱਕ ਹੋਰ ਬੜਾ ਵੱਡਾ ਸਵਾਲ ਵਿਨੀਤ ਜੋਸ਼ੀ ਉਹਨਾਂ ਨੇ ਖੜਾ ਕੀਤਾ ਹੈ, ਬੀਜੇਪੀ ਦੇ ਆਗੂ ਨੇ, ਜਿਨ੍ਹਾਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ। ਉਹ ਕਹਿ ਰਹੇ ਨੇ ਕਿ ਦਲਿਤ ਚਿਹਰਾ ਕਾਂਗਰਸ ਦਾ ਸਾਹਮਣੇ ਆ ਗਿਆ, ਦਲਿਤ ਵਿਰੋਧੀ ਚਿਹਰਾ। ਦਲਿਤ ਵਿਰੋਧੀ ਚਿਹਰੇ ਨੂੰ ਤੁਸੀਂ ਕਿਵੇਂ ਵੇਖਦੇ ਹੋ? ਉਹਨਾਂ ਦਾ ਇਹ ਕਹਿਣਾ ਕਿ 34 ਸੀਟਾਂ ਚੋਂ 21 ਸੀਟਾਂ ਕਾਂਗਰਸ ਨੇ ਜਿੱਤੀਆਂ ਤੇ ਮੰਤਰੀ ਮੰਡਲ ਦੇ ਵਿਸਥਾਰ 'ਚ ਮੰਤਰੀ ਨਹੀਂ ਬਣਾਏ, ਸਿਰਫ ਘੱਟ ਮੰਤਰੀ ਬਣਾਏ ਨੇ, 3 ਮੰਤਰੀ ਕਹਿ ਰਹੇ ਨੇ। ਹਾਲਾਂਕਿ ਮੈਨੂੰ ਲੱਗਦਾ 3 ਤੋਂ ਵੱਧ ਨੇ ਮੰਤਰੀ Punjab ਦੇ ਵਿੱਚ ਜਿਹੜੇ ਦਲਿਤ ਭਾਈਚਾਰੇ ਨਾਲ ਸੰਬੰਧਿਤ ਨੇ। ਚਲੋ, 3 ਮੰਤਰੀ ਦਾ ਉਹਨਾਂ ਦਾ ਐਲੀਗੇਸ਼ਨ ਹੈ ਜੀ।
ਨਹੀਂ।
ਅਕਾਲੀ ਦਲ ਦੀ ਰਾਜ 'ਚ ਕਿੰਨੇ ਸੀਗੇ
ਮੈਂ ਅਕਾਲੀ ਦਲ ਦੇ ਰਾਜ 'ਚ ਤੇ ਬਹੁਤ ਸੀ, ਘੱਟ ਤੋਂ ਘੱਟ 6-7 ਦਾ ਰਾਜ ਮੰਤਰੀ ਸੀਗੇ ਸਾਡੇ, 5 ਸਾਡੇ ਸੀਗੇ, ਸਵਰਨਾ ਰਾਮ ਸੀ, ਇੱਕ ਗੁਰਜਾਤ Singh SGPC, Atwal ਸਾਹਿਬ ਸਪੀਕਰ ਸੀਗੇ, ਸੋਹਣ Singh ਠੱਡਲ ਸੀਗੇ, ਸਾਡੇ 5-6 ਮੰਤਰੀ ਸੀ।
ਜੀ? ਸੰਸਦੀ ਸਕੱਤਰ, ਚਲੋ ਉਹ ਤਾਂ ਬਾਅਦ ਚ ਲਾਤੇ ਸੀਗੇ ਹਾਈ ਕੋਰਟ ਨੇ ਜੀ।
ਸੋ ਉਹ ਇਹ ਜਿਹੜਾ ਜੋਸ਼ੀ ਜੀ ਨੇ ਬਿਆਨ ਦਿੱਤਾ, ਮੈਂ ਇਹਦੇ ਨਾਲ 100% ਸਹਿਮਤ ਹਾਂ, ਕਿਉਂਕਿ ਮੈਂ ਖੁਦ ਇਸ ਚੀਜ਼ ਨੂੰ ਮਹਿਸੂਸ ਕਰਦਾ ਕਿ ਜਿੱਥੇ ਸਾਡੀ 35% ਜਿਹੜੀ Punjab ਦੇ ਵਿੱਚ ਦਲਿਤ ਭਾਈਚਾਰੇ ਦੀ ਵੋਟ ਹੈ, ਉਹਨਾਂ ਦਾ ਵੈਸੇ ਹੀ ਰੈਗੂਲਰ ਹਿੱਸਾ ਬਣਦਾ ਤੇ ਉਹਨਾਂ ਨੂੰ ਜਿਹੜੇ ਉਹਨਾਂ ਦੇ ਹੱਕ ਨੇ, ਇਹ ਠੀਕ ਆ ਵੀ ਉਹ ਨਾਂ ਦੇ ਮੰਤਰੀ ਬਣਾਤੇ ਨੇ, ਲੇਕਿਨ ਦਲਿਤ ਸਮਾਜ ਲਈ, ਦਲਿਤ ਗਰੀਬਾਂ ਲਈ ਕੋਈ ਵੀ ਅਜੇ ਤੱਕ ਇਹ ਵੱਡਾ ਐਲਾਨ ਨਹੀਂ ਕਰ ਸਕੇ।
ਜੀ।
ਸ਼੍ਰੋਮਣੀ ਅਕਾਲੀ ਦਲ ਨੇ ਇੱਕ ਜਦੋਜਹਿਦ ਛੇੜੀ ਸੀ, ਸਾਡੇ ਮੀਟਿੰਗਾਂ ਹੋਈਆਂ, ਉਹ 'ਚ ਅਸੀਂ ਮੰਗ ਕੀਤੀ ਸੀ ਕਿ ਜਿੱਥੇ ਤੁਸੀਂ ਕਿਸਾਨਾਂ ਦੇ ਕਰਜ਼ੇ ਮਾਫ ਕਰਨ ਦੀ ਗੱਲ ਕਹਿ ਰਹੇ ਹੋ, ਤੁਹਾਨੂੰ ਜਿਹੜੇ ਦਲਿਤ ਸਮਾਜ ਦੇ ਗਰੀਬ ਲੋਕ ਨੇ ਉਹਨਾਂ ਦੇ ਵੀ ਜਿਹੜੇ ਉਹਨਾਂ ਨੇ ਕਾਰਪੋਰੇਸ਼ਨ ਤੋਂ ਕਰਜ਼ੇ ਲਏ ਆ ਉਹ ਮਾਫ ਕੀਤੇ। ਇਹਨਾਂ ਨੇ ਐਲਾਨ ਵੀ ਕੀਤਾ, ਪਰ ਕਿਸੇ ਦਾ ਸਾਨੂੰ ਅਜੇ ਤੱਕ, ਮੈਂ ਪਿੰਡਾਂ ਦੇ ਵਿੱਚ ਅਸੀਂ ਜਾਂਦੇ ਰਹਿੰਦੇ ਹਾਂ, ਕੋਈ ਇਹੋ ਜਿਹੀ ਰਿਪੋਰਟ ਨਹੀਂ ਆਈ ਕਿਸੇ ਦਾ। ਉਹ ਬੈਂਕ ਵਾਲੇ ਉਵੇਂ ਹੀ ਕਾਪੀਆਂ ਲੈ ਕੇ, ਉਵੇਂ ਹੀ ਆਪਣੇ ਬੰਦੇ ਲੈ ਕੇ ਗੇੜੇ ਮਾਰ ਰਹੇ ਨੇ ਔਰ ਉਹ ਕੋਈ ਗੱਲ ਮੰਨਣ ਲਈ ਤਿਆਰ ਨਹੀਂ।
ਜੀ।
ਤੇ ਇਸ ਕਰਕੇ ਮੈਂ ਸਮਝਦਾ ਇਹ ਸਾਰਾ ਕਿਸਾਨਾਂ ਨਾਲ, ਦਲਿਤ ਸਮਾਜ ਨਾਲ ਜਾਂ ਹੋਰ ਜਿੰਨੇ ਵੀ ਕਿਰਤੀ ਸਾਡੇ ਭਾਈ ਨੇ ਉਹਨਾਂ ਨਾਲ ਇਹ ਬਹੁਤ ਵੱਡਾ ਫਰਾਡ ਹੈ। ਝੂਠ ਬੋਲਿਆ ਗਿਆ, ਝੂਠ ਬੋਲ ਕੇ ਆਪਣਾ ਰਾਜ ਭਾਗ ਕਰ ਰਹੇ ਨੇ, ਲੇਕਿਨ ਕਿਸੇ ਦੀ ਕੋਈ ਇਸ ਮਸਲੇ 'ਤੇ ਮਦਦ ਨਹੀਂ ਕੀਤੀ ਹੈ।
ਜੀ। ਚਲੋ, ਇੱਕ ਸਵਾਲ ਮੈਂ ਤੁਹਾਡਾ ਹੋਰ ਲੈਣਾ। Navjot Singh Sidhu ਤੋਂ ਅਕਾਲੀ ਔਰ ਬੀਜੇਪੀ ਵਾਲੇ ਬਹੁਤ ਨਾਰਾਜ਼ ਨੇ, ਜਦਕਿ Bains ਭਰਾ ਤੇ Sukhpal Khaira Navjot Singh Sidhu ਨਾਲ ਥੋੜੇ ਜਿਹੇ ਨਰਮ ਨੇ।
ਤੁਸੀਂ ਕਿਉਂ ਨਾਰਾਜ਼ ਹੋਏ ਏਡੇ Navjot Singh Sidhu ਤੋਂ? ਬੀਜੇਪੀ ਵਾਲੇ ਕਹਿੰਦੇ Navjot Singh Sidhu ਨੇ ਵਿਕਾਸ ਦੇ ਕੰਮ ਹੀ ਰੋਕਤੇ।
ਕੰਮ ਤੇ ਪਹਿਲਾਂ ਵੀ ਉਹਨਾਂ ਨੇ ਕੋਈ ਨਹੀਂ ਕੀਤੇ।
ਜੀ
ਪਹਿਲਾਂ ਵੀ ਉਹ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਰਹੇ ਨੇ, ਬੀਜੇਪੀ 'ਚ ਵੀ ਸਾਡੀ ਪਾਰਟੀ 'ਚੋਂ ਗਏ ਨੇ, ਉਦੋਂ ਨਹੀਂ ਕੀਤੇ ਤੇ ਹੁਣ ਮੰਤਰੀ ਬਣ ਗਏ ਨੇ।
ਚਲੋ, ਉਦੋਂ ਤਾਂ Sukhbir ਨੇ ਰੋਕਤੇ ਸੀ ਨਾ
ਤੇ ਮੰਤਰੀ ਬਣ ਕੇ ਜਿਹੜਾ ਦਰਬਾਰ ਸਾਹਿਬ ਦਾ ਸੁੰਦਰੀਕਰਨ ਹੋਇਆ, ਜਿੱਥੇ ਅਰਬਾਂ ਰੁਪਈਆ ਲਾਇਆ ਸੀ, ਇਹਨਾਂ ਨੇ ਜਾ ਕੇ ਢੋਣਾ ਸ਼ੁਰੂ ਕਰਤਾ। ਤੇ ਮੈਂ ਸਮਝਦਾ ਵੀ ਹੋਰ ਕੋਈ ਨਹੀਂ, ਬੰਦੇ ਭਾਵੇਂ ਨਹੀਂ ਉੱਥੇ ਪੁਲਿਸ ਦੀ ਰੱਖਿਆ 'ਚ ਪਹੁੰਚ ਸਕੇ ਤੇ ਕਿਸਾਨ ਪਹੁੰਚਿਆ, ਉਹਨੇ ਜਾ ਕੇ ਭਜਾਇਆ ਉੱਥੋਂ। ਤੇ ਕੰਮ ਉਹਨਾਂ ਕੋਲ ਸਿਵਾ ਚੁਟਕਲਿਆਂ ਤੋਂ, ਸਿਵਾ ਗੱਲਾਂ ਤੋਂ, ਸਿਵਾ ਲੋਕਾਂ ਨੂੰ ਮਿੱਠੀਆਂ ਗੋਲੀਆਂ ਦੇਣ ਤੋਂ ਬਿਨਾਂ Sidhu ਸਾਹਿਬ ਕੋਲ ਕੁਛ ਨਹੀਂ ਹੈਗਾ। ਉਹਨੇ ਕੋਈ ਵਿਕਾਸ ਨਹੀਂ। ਬੜੇ ਬੜੇ ਉਹਨੇ ਵੱਡੇ ਬਿਆਨ ਦਿੱਤੇ ਆ, ਅਸੀਂ ਪੁਲ ਬਣਾਵਾਂਗੇ, ਅਸੀਂ ਆਹ ਕੋਈ ਬਣਿਆ ਥੋੜ੍ਹਾ ਜੀ, ਕੋਈ ਬਣਿਆ ਤੇ ਦੱਸ ਦੇਣ, ਕੋਈ ਉਹਨੇ ਸ਼ੁਰੂ ਕੀਤਾ ਦੱਸ ਦੇਣ। ਇਹ ਜਿੰਨੀਆਂ ਪਾਲਿਸੀਆਂ ਚੱਲ ਰਹੀਆਂ, ਜਿੰਨਾ ਵੀ ਅੱਜ ਕੰਮ ਚੱਲ ਰਿਹਾ, ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਦੇ ਹੀ ਉਹ ਬਜਟ ਪਾਸ ਹੋਏ ਨੇ, ਉਹਨਾਂ ਰੁਪਈਆਂ ਦਾ ਹੀ ਕੰਮ ਚੱਲ ਰਿਹਾ। ਨਵਾਂ ਇੱਕ ਵੀ ਕੰਮ ਕਾਂਗਰਸ ਦੀ ਸਰਕਾਰ ਨੇ ਸ਼ੁਰੂ ਨਹੀਂ ਕੀਤਾ, ਜਿਸ ਨਾਲ ਅਸੀਂ ਸਮਝਦੇ ਹਾਂ ਕਿ ਇਹਨਾਂ ਦਾ ਆਪਣਾ ਹੀ ਨਹੀਂ ਸਰਨ ਡਿਆ, ਆਪੋ ਜੀ ਲੜ ਪੈਂਦੇ ਨੇ।
ਜੀ।
ਦੂਜੇ ਤੀਜੇ ਦਿਨ MLA ਇਹਨਾਂ ਦੇ ਅਸਤੀਫੇ ਦੇ ਰਹੇ ਨੇ, 6-7 MLA ਇਹਨਾਂ ਦੇ ਬਾਗੀ ਹੋਏ ਫਿਰਦੇ ਨੇ। ਤੇ ਇਹਦਾ ਕਾਰਨ ਇਹੀ ਹੈ ਕਿ ਜਿਸ ਸਰਕਾਰ ਦਾ, ਜਿਸ ਪਾਰਟੀ ਦਾ MLA ਸੁਰੱਖਿਅਤ ਨਹੀਂ, ਜਿਸ ਪਾਰਟੀ ਦਾ ਮੰਤਰੀ ਸੁਰੱਖਿਅਤ ਨਹੀਂ, ਤੇ ਉੱਥੇ ਲੋਕ ਕਿਵੇਂ ਸੁਰੱਖਿਅਤ ਹੋਣ?
ਚਲੋ, ਤੁਹਾਡੀ ਟਿੱਪਣੀ ਜੀ Navjot Singh Sidhu ਤੇ, ਕਿਉਂਕਿ ਸਵਾਲ ਵੱਡਾ ਖੜਾ ਕੀਤਾ ਉਹਨਾਂ ਨੇ।
Sidhu ਸਾਹਿਬ ਹੈਗੇ ਜੀ ਲਾਫਟਰ ਚੈਲੰਜ ਵਾਲੇ ਬੰਦੇ, ਠੀਕ ਹੈ ਜੀ। ਦੂਸਰਾ ਸ਼ਾਇਦ ਸੁਣੋ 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 ਗੱਲ, ਪੂਰੀ ਗੱਲ ਹੀ ਕਰਦਾ, ਠੀਕ ਆ।
ਨਹੀਂ, ਬਟ ਪਹਿਲਾਂ ਤੁਹਾਨੂੰ ਪਸੰਦ ਸੀ ਆਪ ਵਾਲਿਆਂ ਨੂੰ ਸਾਰਿਆਂ ਨੂੰ
ਉਹਨਾਂ ਦਾ ਨਿੱਤ ਦਿਹਾੜੀ ਕੋਈ ਨਾ ਕੋਈ ਬਿਆਨ, ਕਦੇ ਉਹਨਾਂ ਦੇ ਬਨੇਰੇ 'ਤੇ ਬਹਿਣਾ, ਕਦੇ ਉਹਨਾਂ ਦੇ ਬਨੇਰੇ 'ਤੇ ਬਹਿਣਾ, ਅਤੇ ਕਿਤੇ ਨਾ ਕਿਤੇ ਸਾਨੂੰ ਲੱਗਦਾ ਸੀ ਵੀ ਸ਼ਾਇਦ ਐਤਕੀ ਵੀ ਜਿਹੜੇ ਨਸ਼ੇ ਦੇ ਵਪਾਰੀ ਸੀਗੇ, ਜਿਨ੍ਹਾਂ ਦੇ ਨਾਂ ਐਤਕੀ ਵੱਜਦੇ ਰਹੇ ਆ ਚੋਣਾਂ ਦੇ ਵਿੱਚ, ਵੀ ਸ਼ਾਇਦ ਉਹਨਾਂ ਨੂੰ ਠੱਲ੍ਹ ਪਾਉਣ ਦੇ ਲਈ ਇਹ ਕੁਛ ਕਰਨਗੇ। ਪਰ ਮੈਨੂੰ ਲੱਗਦਾ ਜਾਂ ਤਾਂ ਫਿਰ ਕਾਂਗਰਸ ਸਰਕਾਰ ਨਹੀਂ ਕਰਨ ਦਿੰਦੀ, ਜਾਂ ਫਿਰ ਇਹ ਗੱਲਾਂ ਹੀ ਆ, ਖਿਆਲੀ ਪੁਲਾਓ ਆ ਜੀ। ਕਹਿੰਦੇ ਹੁੰਦੇ ਆ ਜੇ ਗੱਲਾਂ ਦਾ ਕੜਾਹ ਬਣਾਉਣਾ, ਫਿਰ ਘਿਓ ਘੱਟ ਕਾਹਨੂੰ ਪਾਉਣਾ, ਬਸ ਆਹੀ ਚੱਕਰ ਆ ਜੀ।
ਜੀ। ਬਿਲਕੁਲ, ਸਿਮਰਜੀਤ Bains ਵੀ ਪਤਾ ਲੱਗਿਆ ਮੀਡੀਆ 'ਚ ਸੁਰਖੀਆਂ ਚੱਲ ਰਹੀਆਂ ਨੇ ਕਿ ਸਿਮਰਜੀਤ Bains ਵੀ ਹੁਣ ਤਾਂ Navjot Sidhu ਤੋਂ ਨਾਰਾਜ਼ ਹੋਏ ਫਿਰਦੇ ਨੇ। ਚਲੋ, ਸਿਮਰ Bains ਨੇ ਤਾਂ ਆਪ ਦਾ ਵੀ ਪੱਲਾ ਛੱਡਤਾ। ਇਹਨਾਂ ਸਾਰੇ ਹਾਲਾਤਾਂ 'ਚ ਅੱਜ ਬੀਜੇਪੀ ਨੇ ਵੀ ਜੋ ਪ੍ਰੈਸ ਕਾਨਫਰੰਸ ਕੀਤੀ ਹੈ, ਇਹਨਾਂ ਸਾਰੇ ਹਾਲਾਤਾਂ ਦੇ ਬਾਵਜੂਦ ਵੀ ਜਿਹੜੇ ਇਲਜ਼ਾਮ ਨੇ, ਕਾਂਗਰਸ ਕੌਨਫੀਡੈਂਟ ਹੈ ਸ਼ਾਹਕੋਟ ਦੇ ਵਿੱਚ। ਕਾਂਗਰਸ ਵਾਲੇ ਕਹਿੰਦੇ ਸਾਨੂੰ ਹਰਾ ਨਹੀਂ ਕੋਈ ਸਕਦਾ।
ਦੇਖੋ ਜੀ, ਦੋ ਗੱਲਾਂ ਹੈਗੀਆਂ। ਜੇ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਨਾ ਹੋਇਆ, ਜਿਹੜੇ ਸੈਨਿਕ ਜਿਹੜਾ ਜੇ ਤਾਂ ਅਰਧ ਸੈਨਿਕ ਬਲ ਜੇ ਲੱਗਿਆ ਵਾਕਈ, ਕਿਉਂਕਿ Punjab ਪੁਲਿਸ ਦੇ ਉੱਤੇ ਤਾਂ ਜਾਂ ਮੈਨੂੰ ਸਾਨੂੰ ਕੋਈ ਭਰੋਸਾ ਨਹੀਂ ਹੈਗਾ, ਅਤੇ ਇਲੈਕਸ਼ਨ ਕਮਿਸ਼ਨ ਆ, ਇਹ ਵੀ ਕੋਈ ਭਰੋਸੇ ਵਾਲੀ ਅੱਜ ਕੱਲ੍ਹ ਕੋਈ ਗੱਲ ਹੀ ਨਹੀਂ ਰਹੀ। EVMਾਂ ਤੋਂ ਲੈ ਕੇ ਆਪਾਂ ਸੁਣਦੇ ਹੀ ਹਾਂ ਸਾਰੀਆਂ ਗੱਲਾਂ। ਅਤੇ ਇਹਦੇ ਵਿੱਚ ਜੇ ਪਹਿਲਾਂ ਵੀ ਇਹਨਾਂ ਨੇ ਜਿਹੜੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਹੋਈਆਂ ਸਾਰੇ Punjab ਦੇ ਵਿੱਚ ਹੀ ਧੱਕੇਸ਼ਾਹੀ ਕੀਤੀ ਆ, ਬੂਥ ਲੁੱਟੇ ਆ ਜਾਂ ਪੱਗਾਂ ਲਈਆਂ, ਜਾਂ ਕਈ ਜਗ੍ਹਾ 'ਤੇ ਗੋਲੀ ਵੀ ਚੱਲੀ ਆ, ਕਈ ਜਗ੍ਹਾ 'ਤੇ ਬੂਥਾਂ 'ਤੇ ਕਬਜ਼ੇ ਵੀ ਹੋਏ ਆ। ਮੇਰੇ ਵੀ ਜਦੋਂ ਮੈਂ ਵੀ ਚੋਣਾਂ ਲੜ ਰਿਹਾ ਸੀ, ਉਸ ਵਕਤ ਮੇਰੇ ਇੱਕ BLO ਨੇ ਮੇਰੀ ਬੂਥ ਏਜੰਟ ਨੂੰ ਬੁਲਾਇਆ, ਕਹਿੰਦੇ ਵੀ ਤੇਰੇ ਘਰ ਦੇ ਬੁਲਾ ਰਹੇ ਆ ਬਾਹਰ। ਬਾਹਰ ਜਾ ਕੇ ਉਹਨੂੰ ਇੰਨਾ ਡਰਾ ਦਿੱਤਾ ਕਿ ਉਹ ਸਹਿਮ ਗਈ। ਇਹ ਜਿਹੜੀਆਂ ਗੱਲਾਂ, ਜੇ ਇੱਦਾਂ ਦੀਆਂ ਗੱਲਾਂ ਹੋਈਆਂ ਫਿਰ ਤਾਂ ਜੀ ਡੈਫੀਨੇਟ ਜਿੱਤੂਗੀ। ਪਰ ਸਾਡਾ ਜਿਹੜਾ ਵਜੂਦ ਆ, ਸਾਡਾ ਜਿਹੜੀ ਪਾਰਟੀ ਦਾ ਵਜੂਦ ਆ, ਅਸੀਂ ਉੱਥੇ ਆਪਣਾ ਵਜੂਦ ਦੱਸਣਾ ਚਾਹੁੰਦੇ ਹਾਂ ਕਿ ਇੱਕ ਤੀਜਾ ਧਿਰ ਹੈਗਾ, ਇਮਾਨਦਾਰ ਧਿਰ ਹੈਗਾ ਅਤੇ ਜਿਹਦੇ ਵਿੱਚ ਆਮ ਲੋਕ ਨੇ, ਆਮ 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 ਲੋਕਾਂ ਦੀਆਂ ਗੱਲਾਂ ਕਰਦੇ ਆ।
ਜੀ, ਅਕਾਲੀ ਦਲ ਨੂੰ ਕਿੰਨੀ ਕੁ ਉਮੀਦ ਹੈ ਜੀ? ਤੁਸੀਂ ਤਾਂ ਕੋਹਾੜ ਸਾਹਿਬ ਦੇ ਪੁੱਤਰ ਤੋਂ ਬਹੁਤ ਉਮੀਦਾਂ ਲਾ ਰੱਖੀਆਂ ਨੇ, ਪਰ ਸਥਿਤੀ ਉੱਥੇ ਕਹਿੰਦੇ ਗੜਬੜ ਹੈ।
ਦੇਖੋ, ਉੱਥੇ ਬਹੁਤ ਕੁਝ ਹੋ ਰਿਹਾ, ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ।
ਨਹੀਂ ਚਲੋ, ਇਹੋ ਜਿਹੇ ਇਲਜ਼ਾਮ ਤਾਂ ਕਾਂਗਰਸ ਵਾਲੇ ਵੀ ਲਾਉਂਦੇ ਸੀ Sukhbir Badal ਤੇ ਕਿ Sukhbir Badal ਦੀ ਮਰਜ਼ੀ ਬਿਨਾਂ ਕੁਝ ਨਹੀਂ ਹੁੰਦਾ।
ਪਿੰਡਾਂ 'ਚ ਡੱਲਾ ਜੀ, ਸਰਪੰਚਾਂ ਨੂੰ, ਪੰਚਾਂ ਨੂੰ, ਬਲਾਕ ਸੰਮਤੀ ਮੈਂਬਰਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਕਿ ਤੇਰੇ ਪਿੰਡ 'ਚ ਜੇ ਆਹ ਹੋਇਆ ਤੇ ਅਸੀਂ ਆਹ ਕਰਾਂਗੇ।
ਤੇ ਚਲੋ ਤੁਸੀਂ ਤਾਂ ਆਦੀ ਹੋ, ਕਿਉਂਕਿ ਤੁਸੀਂ ਕਾਂਗਰਸੀਆਂ ਨੂੰ ਵੀ ਡਰਾ ਧਮਕਾ ਕੇ ਰੱਖਿਆ, ਇਲਜ਼ਾਮ ਇਹ ਵੀ ਲੱਗੇ ਤੁਹਾਡੇ ਤੇ।
ਸੋ ਨਹੀਂ, ਅਸੀਂ ਤਾਂ ਨਹੀਂ ਡਰਾਉਣਾ ਚਾਹੁੰਦੇ, ਪਰ ਇਹ ਇਹਨਾਂ ਨੇ ਰੀਤ ਸ਼ੁਰੂ ਕੀਤੀ ਹੋਈ ਹੈ, ਰੀਤ ਇਹਨਾਂ ਨੇ ਸ਼ੁਰੂ ਕਰਤੀ ਕਾਂਗਰਸ ਨੇ। ਦੂਸਰੀ ਜਿਹੜੀ ਗੱਲ ਹੈ, ਇਸ ਟਾਈਮ Punjab ਮੈਂ ਸਮਝਦਾ ਸ਼ਾਹਕੋਟ ਦੀ ਇਲੈਕਸ਼ਨ ਦੇ ਵਿੱਚ ਬਹੁਤ ਸਥਿਤੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੇ ਕੈਂਡੀਡੇਟ ਨਾਇਬ Singh ਜੀ ਕੋਹਾੜ ਸਾਹਿਬ ਦੀ ਬੜੀ ਸਥਿਤੀ ਮਜ਼ਬੂਤ ਹੈ। ਲੋਕ ਬਿਲਕੁਲ ਉਹਨਾਂ ਨੂੰ ਪਸੰਦ ਕਰ ਰਹੇ ਨੇ, ਲੋਕ ਉਹਨਾਂ ਦੇ ਨਾਲ ਨੇ, ਲੋਕ ਫਤਵਾ ਦੇਣਗੇ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ।
ਜਿੱਤੂਗਾ ਕਿਉਂ ਅਕਾਲੀ ਦਲ, ਉਹਦੇ ਪਿੱਛੇ ਕਾਰਨ ਕੀ ਹੈ? ਕਿਉਂਕਿ ਸ਼ਾਹਕੋਟ ਦਾ ਵਿਕਾਸ ਤਾਂ ਹੋ ਨਹੀਂ ਸਕਿਆ, ਉੱਥੇ ਤੁਹਾਡੇ ਸਾਬਕਾ ਮੰਤਰੀ ਆਪ ਉਹਨਾਂ ਨੂੰ ਇਲਾਜ ਨਹੀਂ ਮਿਲਿਆ, ਕੋਈ ਚੰਗਾ ਹਸਪਤਾਲ ਮਿਲਿਆ ਨਹੀਂ।
ਉਹਦੇ ਉਹਦੇ ਉਹ ਅੱਛਾ,
Sukhbir Badal ਦੀ ਨਜ਼ਰਸਾਨੀ ਮੈਨੂੰ ਲੱਗਦਾ ਸ਼ਾਹਕੋਟ ਵਾਲੇ ਪਾਸੇ ਰਹੀ ਨਹੀਂ, ਪਰ ਅੱਜ ਲੋੜ ਪਈ ਸ਼ਾਹਕੋਟ ਦੀ Sukhbir Badal ਨੂੰ ਵੀ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਅਸੀਂ ਸਾਰੇ ਪਿੰਡਾਂ 'ਚ ਜਾ ਕੇ ਆਏ ਹਾਂ, ਬਿਲਕੁਲ ਵਿਕਾਸ ਹੋਇਆ, ਉਹਨਾਂ ਦੇ ਪੁਲ ਵੀ ਬਣ ਰਹੇ ਨੇ, ਸੜਕਾਂ ਵੀ ਬਣੀਆਂ, ਪਿੰਡਾਂ 'ਚ ਬਣ ਗਈਆਂ।
ਤੁਸੀਂ ਜਿੱਤੋਗੇ ਤਾਂ ਕਿਉਂ ਜਿੱਤੋਗੇ
ਕਿਤੇ ਇੱਕ ਦੋ ਜਗ੍ਹਾ ਤੇ ਨਹੀਂ ਵੀ ਹੋਇਆ ਕਿਉਂਕਿ ਅਜੇ ਕੰਮ ਚੱਲ ਰਿਹਾ, ਬੈਕਵਰਡ ਏਰੀਆ ਦਰਿਆ ਦਾ ਇਲਾਕਾ ਸੀ, ਉਸ ਕਰਕੇ ਥੋੜ੍ਹਾ ਜਿਹਾ ਬੈਕਵਰਡ ਏਰੀਏ 'ਚ ਫਰਕ ਪੈ ਜਾਂਦਾ ਕਿ ਅਜੇ ਦੇਖੋ ਕਈ ਜ਼ਿਲ੍ਹੇ ਨੇ ਜਿਵੇਂ ਗੁਰਦਾਸਪੁਰ ਬਾਰਡਰ ਵਾਲਾ ਜ਼ਿਲ੍ਹਾ, ਬਿਲਕੁਲ ਉਹਨਾਂ ਨੇ ਕੋਹਾੜ ਸਾਹਿਬ ਦਾ ਇੰਨਾ ਪਿਆਰ ਸੀ ਕਿ 41,000 ਵੋਟ ਆਮ ਆਦਮੀ ਪਾਰਟੀ ਨੇ ਲਈ, ਕਾਂਗਰਸ ਨੇ ਪੂਰੀ ਲਹਿਰ ਸੀ, ਤਾਂ ਵੀ ਕੋਹਾੜ ਸਾਹਿਬ ਜਿੱਤੇ।
ਜੀ? ਜਾਂ ਕੋਹਾੜ ਸਾਹਿਬ ਨਾਲ ਘੱਟ ਟਿਊਨਿੰਗ ਸੀ ਸੁਣਿਆ ਤਾਂ ਨਹੀਂ ਵਿਕਾਸ ਹੋਇਆ ਜੀ?
ਉਹਨਾਂ ਦਾ ਪਿਆਰ, ਉਹਨਾਂ ਦਾ ਸਤਿਕਾਰ, ਲੋਕਾਂ ਨਾਲ ਉਹਨਾਂ ਦੀ ਜੋ ਰਤਬਾ ਉਹ ਬਹੁਤ ਵਧੀਆ। ਤੇ ਮੈਂ ਸਮਝਦਾ ਕਿ ਜਿਹੜੀ ਪਹਿਲਾਂ 5000 ਨਾਲ ਜਿੱਤੇ, ਹੁਣ ਤੇ 40 ਆਮ ਵਾਲਿਆਂ ਦੀ ਵੀ ਆ ਰਹੀ ਹੈ। ਉਹਨਾਂ ਤੇ ਵਿਚਾਰਿਆਂ ਨੂੰ ਮੈਂ ਵਧਾਈ ਦੇਣਾ ਕਿ ਉਹਨਾਂ ਨੇ ਬਿਲਕੁਲ ਆ ਜਾਣੀ ਹੈ ਜੀ, ਸਾਰੀ ਆਉਣੀ ਹੈ, ਜਾਣੀ ਕਿੱਥੇ ਆ, ਉੱਥੇ ਤਾਂ ਕੋਈ ਹੈ ਨਹੀਂ।
ਨਹੀਂ, ਆਪ ਵਾਲੀ ਤੁਹਾਨੂੰ ਆ ਜਾਣੀ ਹੈ, ਤੁਹਾਡੀ ਵੋਟ ਟੁੱਟ ਕੇ ਜਾਊਗੀ ਤਾਂ ਅਕਾਲੀ ਦਲ 'ਚ ਜਾਊਗੀ, ਕਿਉਂਕਿ ਅਕਾਲੀ ਦਲ ਨਾਲ ਤਾਂ ਤੁਹਾਡੀ ਸਿਧਾਂਤਿਕ ਲੜਾਈ ਰਹੀ ਹੈ।
ਨਹੀਂ ਜੀ, ਇਸ ਵਾਰ ਲੋਕਾਂ ਨੂੰ, ਮੈਂ ਵੀ ਅੱਜ ਵੀ ਸ਼ਾਹਕੋਟ ਤੋਂ ਆਇਆ ਵਾਂ, ਰੋਜ਼ ਹੀ ਤਕਰੀਬਨ ਦੂਜੇ ਤੀਜੇ ਦਿਨ ਤੱਕ ਗੇੜਾ ਲੱਗਦਾ ਹੀ ਆ। ਅਸੀਂ ਲੋਕਾਂ ਨਾਲ ਜਦੋਂ ਵਿਚਰਦੇ ਹਾਂ, ਉਹਨਾਂ ਨਾਲ ਗੱਲ ਕਰਦੇ ਹਾਂ, ਅਤੇ ਸਭ ਤੋਂ ਪੁਆਇੰਟ 'ਤੇ ਇਸੇ 'ਤੇ ਹੀ ਗੱਲ ਹੁੰਦੀ ਆ ਵੀ ਕੋਹਾੜ ਸਾਹਿਬ ਨੇ ਉੱਥੇ ਹਸਪਤਾਲ ਬਣਾਇਆ ਨਹੀਂ, ਕੋਈ ਹਸਪਤਾਲ ਹੀ ਹੈ ਨਹੀਂ ਵੀ ਜਿਨ੍ਹਾਂ ਦਾ ਆਪ ਹੀ ਆਪ ਜਦੋਂ ਬਿਮਾਰ ਹੋਏ ਤਾਂ ਉਹਨਾਂ ਨੂੰ ਲਿਜਾਣ ਵਾਸਤੇ ਕੋਈ ਜਗ੍ਹਾ ਹੈ ਨਹੀਂ ਸੀ, ਵੀ ਰਾਹ 'ਚ ਹੀ ਹਾਰਟ ਅਟੈਕ ਹੋ ਗਿਆ। ਅਤੇ ਇਹ ਜਿਹੜੀਆਂ ਚੀਜ਼ਾਂ ਨੇ ਇਹ ਵਿਕਾਸ ਨੂੰ ਆਪ ਹੀ ਦਰਸਾਉਂਦੀਆਂ ਜੀ ਕੀ ਕਰ ਰਹੀਆਂ ਨੇ।
ਨਹੀਂ, ਵੋਟ ਤੁਹਾਡੇ ਆਮ ਆਦਮੀ ਪਾਰਟੀ ਵਾਲੇ ਅਕਾਲੀ ਦਲ ਨੂੰ ਪਾਉਣਗੇ ਜਾਂ ਤੁਹਾਨੂੰ ਪਾਉਣਗੇ ਜਾਂ ਕਾਂਗਰਸ ਕੋ ਜਾਣਗੇ?
ਅਤੇ ਵੋਟ ਤਕਰੀਬਨ ਜੀ ਜਿੱਥੇ ਤੱਕ ਲੋਕਾਂ ਦਾ ਮਨ ਪੜ੍ਹਿਆ, ਉੱਥੇ ਤਕਰੀਬਨ ਇਸ ਵਾਰ ਲੋਕ ਆਮ ਆਦਮੀ ਪਾਰਟੀ ਨਾਲ ਆ। ਅਤੇ ਉਹ ਕਹਿ ਵੀ ਰਹੇ ਆ ਵੀ ਪਿਛਲੀ ਵਾਰੀ ਵੀ ਅਸੀਂ ਤੁਹਾਡੇ ਨਾਲ ਸੀ ਅਤੇ ਐਤਕੀ ਵੀ ਤੁਹਾਡੇ ਨਾਲ ਹੀ ਆ।
ਚਲੋ, ਟੈਸਟ ਨੂੰ ਥੋੜੇ ਜਿਹੇ ਦਿਨ ਰਹਿ ਗਏ। 25 ਤਰੀਕ ਨੂੰ ਮਨੀਸ਼ ਸਿਸੋਦੀਆ ਆ ਰਹੇ ਨੇ, ਤੁਹਾਨੂੰ ਆਸਾਂ ਨੇ ਤੇ ਅਕਾਲੀ ਦਲ ਵਾਲਿਆਂ ਨੂੰ ਵੀ ਬਹੁਤ ਆਸਾਂ ਨੇ।
ਬਿਲਕੁਲ ਜੀ,
Captain Amrinder ਵੀ ਵੈਸੇ ਕਹਿੰਦੇ ਗੇੜਾ ਹੋਰ ਲਾ ਰਿਹਾ, ਉਸ ਤੋਂ ਬਾਅਦ ਦੇਖਦੇ ਹਾਂ ਸਮੀਕਰਨ ਕੀ ਬਣਦੇ ਨੇ। ਸ਼ਾਹਕੋਟ ਔਰ Punjab ਦੀ ਕਾਂਗਰਸ ਤੇ ਜਿਹੜੇ ਇਲਜ਼ਾਮ ਅੱਜ ਲਾਏ ਨੇ ਭਾਰਤੀ ਜਨਤਾ ਪਾਰਟੀ ਨੇ, ਉਹਨਾਂ ਦਾ ਕੱਪੜ ਛਾਣ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਸਾਡੀ ਕੋਸ਼ਿਸ਼ ਹੈ ਕਿ ਹਮੇਸ਼ਾ ਨਿਰਪੱਖਤਾ ਦੇ ਨਾਲ ਗੱਲ ਕਰੀਏ। ਸੋ ਉਮੀਦ ਕਰਾਂਗੇ ਆਉਂਦੇ ਦਿਨਾਂ 'ਚ ਕਾਂਗਰਸ ਦਾ ਨੁਮਾਇੰਦਾ ਵੀ ਇੱਥੇ ਜ਼ਰੂਰ ਜੁੜਿਆ ਕਰੇ, ਕਿਉਂਕਿ ਸ਼ਾਹਕੋਟ ਦੀਆਂ ਇਲੈਕਸ਼ਨਾਂ ਤੋਂ ਬਾਅਦ ਵੀ ਇਲਜ਼ਾਮ ਤਾਂ ਲਗਾਤਾਰ ਸਰਕਾਰਾਂ ਤੇ ਲੱਗਦੇ ਰਹਿਣੇ ਨੇ, ਕਿਉਂਕਿ ਸਰਕਾਰਾਂ ਜਦੋਂ ਤੱਕ ਆਸਾਂ ਉਮੀਦਾਂ ਤੇ ਖਰੀਆਂ ਨਹੀਂ ਉਤਰਦੀਆਂ, ਉਦੋਂ ਤੱਕ ਸਾਰਿਆਂ ਨੇ ਸਵਾਲ ਚੱਕਣੇ ਨੇ ਔਰ ਸਰਕਾਰ ਦਾ ਧਰਮ ਹੈ ਕਿ ਇਹ ਸਾਰੇ ਸਵਾਲਾਂ ਦਾ ਸਰਕਾਰ ਜਵਾਬ ਦੇਵੇ। ਫਿਲਹਾਲ ਮੁੱਦੇ ਦੀ ਗੱਲ ਦੇ ਵਿੱਚ ਇੰਨਾ ਹੀ। ਤੁਹਾਡਾ ਸਾਰਿਆਂ ਦਾ ਧੰਨਵਾਦ, ਕੱਲ੍ਹ ਫਿਰ ਮਿਲਾਂਗੇ।
ਸ਼ੁਕਰੀਆ ਜੀ।